ਜਿੱਦਾਂ ਹੀ ਜਨਾਨੀ ਦੇ ਜਾਂ ਲੇਡੀਜ਼ ਦੇ ਕੋਲ ਜਾਂਦੇ ਹੀ ਉਹਨੂੰ ਪ੍ਰੋਬਲਮ ਆ ਜਾਂਦੀ ਹੈ, ਡਿਸਚਾਰਜ ਹੋ ਜਾਂਦਾ ਉਹਦਾ। ਇਹ ਸਾਈਕੋਲੋਜੀਕਲੀ ਵੀ ਹੁੰਦਾ ਤੇ ਬਾਡੀ ਦੇ ਨਾਲ ਵੀ ਰਿਲੇਟਡ ਹੁੰਦਾ। ਸੈਕਸ ਦੀ ਬਹੁਤ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਕੱਲ੍ਹ ਤੇ 20-20 ਸਾਲ ਦੇ ਮੁੰਡਿਆਂ ਨੂੰ ਇਹ ਪ੍ਰੋਬਲਮ ਆ ਰਹੀਆਂ ਅੱਜ ਕੱਲ੍ਹ। ਹਾਂ, ਇਹ ਕਰਨਵੀਰ ਨਾਂ ਤੇ ਇੱਕ ਪ੍ਰੋਡਕਟ ਹੈਗਾ, ਕਰਨਵੀਰ ਹੈਗਾ, ਫਿਰ ਇਹ ਅਨੰਤ ਸ਼ਕਤੀ ਹੈਗਾ, ਫਿਰ ਇਹ ਨਾਈਟ ਕੋਲਡ ਕੈਪਸੂਲ ਹੈਗੇ। ਇਹ ਆਪਾਂ ਜਦ ਵੀ ਸੈਕਸ ਦੀ ਦਵਾਈ ਦਿੰਨੇ ਆ, ਆਪਾਂ ਪਹਿਲਾਂ ਪੇਸ਼ੈਂਟ ਨੂੰ ਨਾਲ ਗੱਲਬਾਤ ਕਰਕੇ ਦੇਖੀਦਾ ਉਹਦਾ ਪ੍ਰੋਟੀਨ ਲਾਸ ਹੋ ਰਿਹਾ ਜਾਂ ਸਪਰਮ ਲਾਸ ਹੋ ਰਿਹਾ। ਉਸ ਟਾਈਮ ਅਸੀਂ ਪਹਿਲਾਂ ਇਹ ਸ਼ੁਰੂ ਕਰੀਦੀ ਹੈ ਕਿ ਉਹਦੀ ਬਾਡੀ ਤੋਂ ਕੋਈ ਵੀ ਚੀਜ਼ ਹੈਗੀ ਡਿਸਚਾਰਜ ਨਾ ਹੋਵੇ। ਉਸ ਤੋਂ ਬਾਅਦ ਆਪਾਂ ਉਹਨੂੰ ਤਾਕਤ ਦੀ ਦਵਾਈ ਦਿੰਨੇ ਆ ਸੈਕਸ ਦੀ।
ਯਾਨੀ ਕਿ ਸਿੱਧੀ ਦਵਾਈ ਨਹੀਂ ਦਿੰਦੇ ਪਹਿਲਾਂ?
ਨਹੀਂ, ਸਿੱਧੀ ਦਵਾਈ ਨਹੀਂ ਦਿੰਦੇ। ਪਹਿਲਾਂ ਆਪਾਂ ਕੋਸ਼ਿਸ਼ ਕਰੀਦੀ ਉਹਦੀ ਬਾਡੀ ਤੋਂ ਅਗਰ ਧਾਤ ਪੈ ਰਹੀ ਹੈ ਉਹਨੂੰ ਜਾਂ ਪ੍ਰੋਟੀਨ ਲਾਸ ਹੋ ਰਿਹਾ, ਪਹਿਲਾਂ ਉਹ ਬੰਦ ਕਰੀਏ। ਪਹਿਲਾਂ ਇਹ ਸਟਾਰਟ ਹੁੰਦੀ ਹੈ ਸਟੇਜ 1 ਤੇ, ਫਿਰ ਸਟੇਜ 2 ਤੇ ਇਹ, ਫਿਰ ਸਟੇਜ 3 ਤੇ ਇਹ ਜਾ ਕੇ 3 ਮਹੀਨੇ ਦੇ ਅੰਦਰ ਬੰਦਾ ਸੈੱਟ ਹੋ ਜਾਂਦਾ। ਜਿੱਦਾਂ ਹੀ ਜਨਾਨੀ ਦੇ ਜਾਂ ਲੇਡੀਜ਼ ਦੇ ਕੋਲ ਜਾਂਦੇ ਹੀ ਉਹਨੂੰ ਪ੍ਰੋਬਲਮ ਆ ਜਾਂਦੀ ਹੈ, ਡਿਸਚਾਰਜ ਹੋ ਜਾਂਦਾ ਉਹਦਾ। ਇਹ ਸਾਈਕੋਲੋਜੀਕਲੀ ਵੀ ਹੁੰਦਾ ਤੇ ਬਾਡੀ ਦੇ ਨਾਲ ਵੀ ਰਿਲੇਟਡ ਹੁੰਦਾ।
ਦਾਅਵਾ ਕਰਦੇ ਨੇ ਵੀ ਸਾਡੀ ਦਵਾਈ ਲਓ, ਪਹਿਲੇ ਦਿਨ ਤੋਂ ਤੁਹਾਡੇ ਸਰੀਰ 'ਚ ਘੋੜੇ ਵਰਗੀ ਜਾਨ ਆ ਜਾਊਗੀ।
ਨਹੀਂ, ਇਹ ਪੋਸੀਬਲ ਹੀ ਨਹੀਂ ਹੈ ਆਯੁਰਵੇਦਾ ਦੇ ਅੰਦਰ ਕਿ ਤੁਸੀਂ ਪਹਿਲੇ ਦਿਨ ਦਵਾਈ ਲਓ ਤੇ ਘੋੜੇ ਵਰਗੀ ਤਾਕਤ ਆ ਜਾਊਗੀ। ਆਪਾਂ ਪਹਿਲਾਂ ਕੋਸ਼ਿਸ਼ ਕਰੀਦੇ ਉਹਦੇ ਬਾਡੀ ਦੇ ਜਿਹੜੀ ਐਨਰਜੀ ਲਾਸਸ ਹੈ ਉਹ ਬੰਦ ਕਰਕੇ ਫਿਰ ਉਹਨੂੰ ਤਾਕਤ ਦੀ ਦਵਾਈ ਦਿੱਤੀ ਜਾਂਦੀ ਹੈ।
ਇਹ ਸਮੱਸਿਆ ਤਾਂ ਫਿਰ ਲੜਕੀਆਂ 'ਚ ਵੀ ਆਉਂਦੀ ਹੋਣੀ।
16-17 ਸਾਲ ਦੀ ਕੁੜੀਆਂ, 15 ਸਾਲ ਦੀ ਕੁੜੀਆਂ ਤੋਂ ਵੀ ਕੁੜੀਆਂ ਨੂੰ ਪਾਣੀ ਪੈਣਾ ਸ਼ੁਰੂ ਹੋ ਜਾਂਦਾ। ਹੁਣ ਪਾਣੀ ਪੈਣ ਦਾ ਮੇਨ ਕਾਰਨ ਕੀ ਹੈ? ਬਾਡੀ ਦਾ ਹਾਰਮੋਨਲ ਇੰਬੈਲੈਂਸ। ਪਹਿਲਾਂ ਆਪਾਂ ਉਹਨਾਂ ਨਾਲ, ਲੇਡੀਜ਼ ਨਾਲ ਗੱਲ ਕਰੀਦੀ ਹੈ, ਉਹਨਾਂ ਦਾ ਡਾਈਟ ਦੇਖੀਦਾ ਕਿ ਉਹ ਕੀ ਖਾ ਰਹੀਆਂ, ਉਹਨਾਂ ਨੂੰ ਫੈਮਿਲੀ ਦੇ ਅੰਦਰ ਕੋਈ ਪ੍ਰੋਬਲਮ ਤੇ ਨਹੀਂ ਹੈਗੀ ਹੈ। ਉਹ ਸੁਣ ਕੇ ਗੱਲ ਫਿਰ ਆਪਾਂ ਦਵਾਈ ਉਸ ਤਰੀਕੇ ਨਾਲ ਉਹਨਾਂ ਨੂੰ ਦੇਈਦੀ ਕਿ ਉਹਨਾਂ ਦਾ ਬਾਡੀ ਦਾ ਹਾਰਮੋਨਲ ਇੰਬੈਲੈਂਸ ਨਾਰਮਲ ਹੋਵੇ। ਇਹ ਹੈਗਾ IBS।
ਇਹ ਕੀ ਕੰਮ ਕਰਦਾ?
ਇਰੀਟੇਬਲ ਬਾਉਲ ਸਿੰਡਰਮ। ਇਹ ਹੁੰਦਾ ਜਿੱਦਾਂ ਆਪਾਂ ਖਾਣਾ ਖਾਧਾ, ਖਾਣਾ ਖਾਣ ਤੋਂ ਬਾਅਦ ਸਿੱਧਾ 15-20 ਮਿੰਟ ਬਾਅਦ ਲੋਕ ਵਾਸ਼ਰੂਮ ਵੱਲ ਭੱਜਦੇ ਆ। ਅੱਜ ਕੱਲ੍ਹ ਇਹ ਪ੍ਰੋਬਲਮ ਯੰਗ ਮੁੰਡਿਆਂ ਦੇ ਅੰਦਰ, ਕੁੜੀਆਂ ਦੇ ਅੰਦਰ ਬਹੁਤ ਆ ਰਹੀ ਹੈ। ਇਹਦੇ ਅੰਦਰ ਬਹੁਤ ਸਾਰੀ ਜੜੀ ਬੂਟੀਆਂ ਪਾ ਕੇ, ਕਾਲ ਮੇਘ ਵਗੈਰਾ ਪਾ ਕੇ, ਕੁਟਕੀ ਵਗੈਰਾ ਪਾ ਕੇ ਲੀਵਰ ਲਈ ਬਣਾਇਆ।
ਦਾਰੂ ਸ਼ਾਰੂ ਪੀਂਦਾ ਹੈ ਵੀ ਉਹਦਾ ਹੀ ਲੀਵਰ ਖਰਾਬ ਹੋਊਗਾ?
ਨਹੀਂ, ਐਕਸੈਸ ਮਸਾਲੇ ਖਾਣ ਨਾਲ ਵੀ ਲੀਵਰ ਖਰਾਬ ਹੋ ਜਾਂਦਾ। ਕਾੜਾ ਬਣਾ ਕੇ ਆਪਾਂ ਦਿੰਨੇ ਆ, ਕਿਉਂਕਿ ਕਾੜਾ ਘਰੇ ਬਣਾਉਣਾ ਬਹੁਤ ਔਖਾ ਹੋ ਜਾਂਦਾ ਕਿ ਰਾਤ ਨੂੰ ਭਿਉਂ, ਸਵੇਰੇ ਉਬਾਲੋ, ਜਦ ਅੱਧਾ ਰਹਿ ਜਾਏ ਫੇਰ ਪੀਣਾ ਹੈਗਾ। ਆਪਾਂ ਉਹਨੂੰ ਹੁਣ ਕਨਸੈਂਟਰੇਟ ਨੂੰ ਬੋਟਲ ਫਾਰਮ 'ਚ ਲੈ ਆਏ ਹਾਂ।
ਕਈ ਤਾਂ ਕਹਿੰਦੇ ਨੇ ਕਿ ਤੁਹਾਡਾ ਲੀਵਰ ਨਵਾਂ ਬਣਾ ਦਾਂਗੇ।
ਪਹਿਲਾਂ ਆਪਾਂ ਉਹਨਾਂ ਨੂੰ ਇਹੀ ਦੱਸ ਦੇਂਗੇ ਵੀ ਕੀ ਖਾਂਦੇ ਹੋ, ਕੀ ਡਾਈਟ ਲੈਂਦੇ ਹੋ। ਆਪਾਂ ਜ਼ਿਆਦਾ ਨਹੀਂ ਬੰਦ ਕਰਾਉਂਦੇ ਉਹਨਾਂ ਦਾ ਕਿ ਵੀ ਸਾਰਾ ਕੁਝ ਹੀ ਬੰਦ ਕਰ ਦਿਓ ਨਾ, ਥੋੜੀਆਂ ਚੀਜ਼ਾਂ ਉਹ 'ਚੋਂ ਜਿਹੜੀਆਂ ਇਸ ਟਾਈਮ ਦਵਾਈ ਦੇ ਨਾਲ ਲੋੜ ਨਹੀਂ ਹੈ, ਉਹਨਾਂ ਨੂੰ ਘੱਟ ਕਰਾ ਦਿੰਦੇ ਹਾਂ, ਬੰਦ ਕਰਾ ਦਿੰਦੇ ਹਾਂ। ਉਹਦੇ ਨਾਲ ਦਵਾਈ ਦੇਣ ਨਾਲ ਉਹਨਾਂ ਨੂੰ ਰਿਜ਼ਲਟ ਬਹੁਤ ਛੇਤੀ ਮਿਲਦਾ। ਹੁਣ ਇਹ ਯੂਰਿਕ ਐਸਿਡ ਵਧਣ ਕਰਕੇ ਹੀ ਗਠੀਆ ਸ਼ੁਰੂ ਹੋ ਜਾਂਦਾ, ਹੋਰ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ।
ਜੀ। ਜੀ।
ਉਹਦੇ ਲਈ ਵੀ ਅਸੀਂ ਟੌਨਿਕ ਨਹੀਂ ਬਣਾਈ, ਉਹਦੇ ਲਈ ਵੀ ਕਾੜਾ ਬਣਾਇਆ। ਹੁਣ ਇਹਦੇ ਨਾਲ ਆਪਾਂ ਟੈਬਲੇਟ ਵੀ ਦਿੰਨੇ ਆ, ਨਾਲ ਆਪਣੇ ਕੋਲ ਇਹ ਪੇਨ ਰਿਲੀਫ ਲਈ ਆਇਲ ਵੀ ਹੈਗਾ।
ਜੀ। ਯਾਨੀ ਕਿ ਜਦੋਂ ਦਰਦ ਹੋਵੇ ਤਾਂ ਇਹ ਤੇਲ ਲਾ ਲਓ।
ਬਹੁਤ ਜ਼ਿਆਦਾ ਦਰਦ ਹੋ ਰਿਹਾ, 2-3 ਬੂੰਦਾਂ ਪਾ ਕੇ ਹਲਕੇ ਹੱਥ ਨਾਲ ਮਲ ਕੇ ਛੱਡ ਦਿਓ ਉਹਨੂੰ, 15-20 ਮਿੰਟ ਦੇ ਅੰਦਰ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ।
ਜੀ। ਆਯੁਰਵੇਦ ਦੇ ਖੇਤਰ ਦੇ ਵਿੱਚ 25-26 ਸਾਲ ਤੋਂ ਇੱਕ ਅਜਿਹੀ ਕੰਪਨੀ ਕੰਮ ਕਰ ਰਹੀ ਹੈ ਜਿਸ ਦੀ ਲੋਕ ਆਪਣੇ ਆਪ ਪ੍ਰਮੋਸ਼ਨ ਕਰਦੇ ਨੇ, ਇੱਕ ਦੂਜੇ ਨੂੰ ਦੱਸਦੇ ਨੇ ਕਿ ਇਸ ਕੰਪਨੀ ਦੇ ਪ੍ਰੋਡਕਟ ਮੈਂ ਵਰਤੇ ਸੀ ਅਤੇ ਫਲਾਣੀ ਸਮੱਸਿਆ ਜਿਹੜੀ ਉਹ ਮੇਰੀ ਹੱਲ ਹੋਈ ਹੈ। ਗੱਲ ਕਰ ਰਹੇ ਹਾਂ ਫਿਟ ਲਾਈਫ ਹਰਬਲ ਦੀ, ਤਾਂ ਫਿਟ ਲਾਈਫ ਹਰਬਲ ਕੰਪਨੀ ਦੇ ਜਿਹੜੇ ਡਾਇਰੈਕਟਰ ਨੇ ਸਤਪਾਲ ਸਿੰਘ, ਉਹ ਸਾਡੇ ਨਾਲ ਮੌਜੂਦ ਨੇ ਅਤੇ ਅੱਜ ਇਹਨਾਂ ਦੇ ਕੁਝ ਖਾਸ ਪ੍ਰੋਡਕਟਾਂ ਬਾਰੇ ਗੱਲਬਾਤ ਕਰਨੀ ਆ। ਤਾਂ ਸਤਪਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ
ਜੀ। ਤਾਂ ਅੱਜ ਕੱਲ੍ਹ ਸਭ ਤੋਂ ਵੱਡੀ ਸਮੱਸਿਆ ਲਗਭਗ ਹਰ ਘਰ ਦੇ ਵਿੱਚ ਹੀ ਇਹ ਸਮੱਸਿਆ ਜਨਮ ਲੈ ਚੁੱਕੀ ਹੈ, ਉਹ ਹੈ ਹਾਜ਼ਮੇ ਦੀ ਸਮੱਸਿਆ। ਹਾਜ਼ਮਾ ਬੰਦੇ ਦਾ ਠੀਕ ਨਹੀਂ ਰਹਿੰਦਾ ਅਤੇ ਇਸ ਨਾਲ ਕਈ ਹੋਰ ਬਿਮਾਰੀਆਂ ਸਰੀਰ ਨੂੰ ਲੱਗ ਜਾਂਦੀਆਂ ਨੇ। ਤਾਂ ਤੁਹਾਡੇ ਜਿਹੜੇ ਪ੍ਰੋਡਕਟ ਇਸ ਖੇਤਰ ਦੇ ਵਿੱਚ ਨੇ, ਉਹ ਮੈਂ ਬੜਾ ਨਾਮ ਸੁਣਿਆ ਉਹਨਾਂ ਦਾ, ਤਾਂ ਕੀ ਖਾਸੀਅਤ ਹੈ ਤੁਹਾਡੇ ਪ੍ਰੋਡਕਟਾਂ ਦੀ ਅਤੇ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ 'ਤੇ ਕੰਮ ਕਰਦੇ ਨੇ?
ਆਪਣੇ ਮੇਨ ਲੀਵਰ ਲਈ ਆਪਣੇ ਕੋਲ ਹੈਗੀ ਹੈ ਲੀਵਰ ਟੌਨਿਕ।
ਜੀ।
ਇਹ ਬੇਸਿਕਲੀ ਟੌਨਿਕ ਨਹੀਂ ਹੈ, ਇਹਦਾ ਆਪਾਂ ਕਾੜਾ ਬਣਾਇਆ ਹੈਗਾ।
ਜੀ।
ਇਹਦੇ ਅੰਦਰ ਬਹੁਤ ਸਾਰੀ ਜੜੀ ਬੂਟੀਆਂ ਪਾ ਕੇ, ਕਾਲਮੇਘ ਵਗੈਰਾ ਪਾ ਕੇ, ਕੁਟਕੀ ਵਗੈਰਾ ਪਾ ਕੇ ਲੀਵਰ ਲਈ ਬਣਾਇਆ। ਇਹ ਕੰਮ ਕਰਦਾ ਆਪਣਾ normally first grade fatty liver, second grade fatty liver ਵੀ ਹੋਵੇ, ਅਲਕੋਹਲਿਕ ਹੋਵੇ, ਨਾਨ ਅਲਕੋਹਲਿਕ ਹੋਵੇ।
ਜੀ। ਜੀ, ਇਹ ਵੀ ਫਰਕ ਹੁੰਦਾ।
ਹਾਂ, ਇਹ ਵੀ ਫਰਕ ਹੁੰਦਾ।
ਆਮ ਤੌਰ 'ਤੇ ਤਾਂ ਉਹੀ ਕਹਿੰਦੇ ਨੇ ਕਿ ਜਿਹੜਾ ਦਾਰੂ ਸ਼ਾਰੂ ਪੀਂਦਾ ਹੈ ਵੀ ਉਹਦਾ ਹੀ ਲੀਵਰ ਖਰਾਬ ਹੋਊਗਾ।
ਨਹੀਂ, ਐਕਸੈਸ ਮਸਾਲੇ ਖਾਣ ਨਾਲ ਵੀ ਲੀਵਰ ਖਰਾਬ ਹੋ ਜਾਂਦਾ ਅਤੇ ਤਲੀਆਂ ਹੋਈਆਂ ਚੀਜ਼ਾਂ ਜ਼ਰੂਰਤ ਤੋਂ ਜ਼ਿਆਦਾ ਖਾਣ ਨਾਲ ਵੀ ਹੋ ਜਾਂਦਾ।
ਜੀ।
ਹੁਣ ਓਇਲਸ ਹੈਗੇ ਆ, ਇਹ ਵੀ ਅੱਜ ਕੱਲ੍ਹ ਬਹੁਤ ਮਿਕਸ ਆ ਰਹੇ ਆ, ਉਹਦਾ ਕਰਕੇ ਵੀ ਹੋ ਜਾਂਦਾ।
ਜੀ।
ਕਿਉਂਕਿ ਬੇਸਿਕਲੀ ਕਾੜਾ ਬਣਾ ਕੇ ਆਪਾਂ ਦਿੰਦੇ ਹਾਂ, ਕਿਉਂਕਿ ਕਾੜਾ ਘਰੇ ਬਣਾਉਣਾ ਬਹੁਤ ਔਖਾ ਹੋ ਜਾਂਦਾ ਕਿ ਰਾਤ ਨੂੰ ਭਿਉਂ, ਸਵੇਰੇ ਉਬਾਲੋ, ਜਦ ਅੱਧਾ ਰਹਿ ਜਾਏ ਫੇਰ ਪੀਣਾ ਹੈਗਾ।
ਜੀ। ਜੀ।
ਆਪਾਂ ਉਹਨੂੰ ਹੁਣ ਕਨਸੈਂਟਰੇਟ ਨੂੰ ਬੋਟਲ ਫਾਰਮ 'ਚ ਲੈ ਆਏ ਹਾਂ।
ਜੀ। ਹਾਲਾਂਕਿ ਲੀਵਰ ਦੀ ਜੇ ਗੱਲ ਆਪਾਂ ਕਰੀਏ, ਲੀਵਰ ਨੂੰ ਲੈ ਕੇ ਬੜੀਆਂ ਕੰਪਨੀਆਂ ਨੇ, ਹਰ ਕੋਈ ਕਹਿੰਦਾ ਹੈ ਕਿ ਫੈਟੀ ਲੀਵਰ ਆ, ਫੈਟੀ ਲੀਵਰ ਆ ਜਿਹੜਾ ਤੁਹਾਡਾ ਠੀਕ ਕਰ ਦਾਂਗੇ, ਨਵੇਂ ਵਰਗਾ ਬਣਾ ਦਾਂਗੇ। ਕਈ ਤਾਂ ਕਹਿੰਦੇ ਨੇ ਕਿ ਤੁਹਾਡਾ ਲੀਵਰ ਨਵਾਂ ਬਣਾ ਦਾਂਗੇ, ਦਾਅਵੇ ਕਰਦੇ ਨੇ। ਤਾਂ ਤੁਹਾਡੇ ਇਸ ਦੀ ਕੀ ਖਾਸੀਅਤ ਆ?
ਸਰ ਜੀ, ਇੱਦਾਂ ਆਪਾਂ ਇਹਦੇ ਨਾਲ ਪੇਸ਼ੈਂਟ ਨੂੰ ਡਾਈਟ ਚਾਰਟ ਦਿੰਦੇ ਹਾਂ ਅਤੇ ਪੇਸ਼ੈਂਟ ਨੂੰ ਸਮਝਾਉਂਦੇ ਹਾਂ ਕਿ ਬਈ ਉਹ ਪਹਿਲਾਂ ਕੀ ਚੀਜ਼ਾਂ ਖਾ ਰਿਹਾ, ਉਹਨੂੰ ਕੀ ਚੀਜ਼ਾਂ ਦਾ ਪਰਹੇਜ਼ ਕਰਨਾ ਪੈਣਾ।
ਜੀ।
ਤਾਂ ਉਹਦੇ ਨਾਲ ਇਹ ਲਊਗਾ ਤੇ ਉਹਨੂੰ 100% ਫਰਕ ਪਊਗਾ। ਅਗਰ ਆਪਾਂ ਇਦਾਂ ਹੀ ਲਈ ਜਾਈਏ ਤੇ ਕਿਸੇ ਚੀਜ਼ ਦਾ ਫਰਕ ਨਹੀਂ ਪੈਣਾ।
ਯਾਨੀ ਕਿ ਪਹਿਲਾਂ ਤੁਸੀਂ ਬੰਦੇ ਤੋਂ ਪਰਹੇਜ਼ ਕਰਾਉਂਦੇ ਹੋ, ਉਹਦਾ ਲਾਈਫ ਸਟਾਈਲ ਠੀਕ ਕਰਾਉਂਦੇ ਹੋ, ਫਿਰ ਦਵਾਈ ਦਿੰਦੇ ਹੋ।
ਹਾਂ ਜੀ, ਪਹਿਲਾਂ ਲਾਈਫ ਸਟਾਈਲ ਅਗਰ ਠੀਕ ਨਹੀਂ ਹੋਇਆ, ਦਵਾਈ ਨੇ ਤੇ ਅਸਰ ਘੱਟ ਕਰਨਾ। ਦਵਾਈ 20 ਪੈਸੇ ਅਸਰ ਕਰੂਗੀ, 80 ਪੈਸੇ ਅਸਰ ਨਹੀਂ ਕਰੂਗੀ। ਕਿਸੇ ਕੰਪਨੀ ਦੀ ਲੈ ਲਓ ਆਪ। ਪਹਿਲਾਂ ਆਪਾਂ ਨੂੰ ਆਪਣਾ ਲਾਈਫ ਸਟਾਈਲ ਥੋੜਾ ਚੇਂਜ ਕਰਨਾ ਪੈਣਾ। ਪਹਿਲਾਂ ਆਪਾਂ ਉਹਨਾਂ ਨੂੰ ਇਹੀ ਦੱਸ ਦੇਂਗੇ ਵੀ ਕੀ ਖਾਂਦੇ ਹੋ, ਕੀ ਡਾਈਟ ਲੈਂਦੇ ਹੋ। ਆਪਾਂ ਜ਼ਿਆਦਾ ਨਹੀਂ ਬੰਦ ਕਰਾਉਂਦੇ ਉਹਨਾਂ ਦਾ ਕਿ ਵੀ ਸਾਰਾ ਕੁਝ ਹੀ ਬੰਦ ਕਰ ਦਿਓ ਨਾ, ਥੋੜੀਆਂ ਚੀਜ਼ਾਂ ਵਿੱਚੋਂ ਜਿਹੜੀਆਂ ਇਸ ਟਾਈਮ ਦਵਾਈ ਦੇ ਨਾਲ ਲੋੜ ਨਹੀਂ ਹੈ, ਉਹਨਾਂ ਨੂੰ ਘੱਟ ਕਰਾ ਦਿੰਦੇ ਹਾਂ, ਬੰਦ ਕਰਾ ਦਿੰਦੇ ਹਾਂ। ਉਹਦੇ ਨਾਲ ਦਵਾਈ ਦੇਣ ਨਾਲ ਉਹਨਾਂ ਨੂੰ ਰਿਜ਼ਲਟ ਬਹੁਤ ਛੇਤੀ ਮਿਲਦਾ।
ਜੀ। ਤਾਂ ਲੀਵਰ ਨੂੰ ਲੈ ਕੇ ਗੱਲ ਕੀਤੀ ਹੈ ਤਾਂ ਜੁਆਇੰਟ ਪੇਨ ਦੀ ਸਮੱਸਿਆ ਅੱਜ ਕੱਲ੍ਹ ਬੜੀ ਹੈ, ਗੋਡੇ ਨੇ ਜਿਹੜੇ ਉਹ ਬਦਲੇ ਜਾ ਰਹੇ ਨੇ, ਨੌਬਤ ਇਹ ਆ ਗਈ ਆ ਕਿ ਘਰ ਦੇ ਕੰਮ ਕਰਨ 'ਚ ਖਾਸ ਤੌਰ 'ਤੇ ਲੇਡੀਜ਼ ਨੂੰ ਬੜਾ ਔਖਾ ਹੋ ਜਾਂਦਾ ਹੈ।
ਨਹੀਂ, ਇਹ ਵੀ ਪ੍ਰੋਬਲਮ ਸਟਾਰਟ ਹੁੰਦੀ ਹੈ, ਪੇਟ ਤੋਂ ਹੀ ਸਟਾਰਟ ਹੁੰਦੀਆਂ ਸਾਰੀਆਂ ਪ੍ਰੋਬਲਮ।
ਇਹ ਵੀ ਪੇਟ ਤੋਂ ਹੀ ਹੁੰਦੀ ਹੈ।
ਹਾਂ, ਇਹਦਾ ਯੂਰਿਕ ਐਸਿਡ ਵਧਣਾ। ਹੁਣ ਇਹ ਯੂਰਿਕ ਐਸਿਡ ਵਧਣ ਕਰਕੇ ਹੀ ਗਠੀਆ ਸ਼ੁਰੂ ਹੋ ਜਾਂਦਾ, ਹੋਰ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ। ਉਹਦੇ ਲਈ ਵੀ ਅਸੀਂ ਟੌਨਿਕ ਨਹੀਂ ਬਣਾਈ, ਉਹਦੇ ਲਈ ਵੀ ਕਾੜਾ ਬਣਾਇਆ, ਉਹਦਾ ਵੀ ਕਾੜਾ ਹੈਗਾ।
ਦਿਖਾ ਦਾਂਗੇ ਜੁਆਇੰਟ ਪੇਨ ਸਿਰਪ।
ਹਾਂ, ਇਹ ਕਾੜਾ ਹੈਗਾ ਉਹਦੇ ਲਈ। ਇਹ ਵੀ ਆਪਾਂ ਕਨਸੈਂਟਰੇਟ ਬਣਾਇਆ ਹੈਗਾ ਕਾੜਾ। ਹੁਣ ਇਹਦੇ ਨਾਲ ਆਪਾਂ ਟੈਬਲੇਟ ਵੀ ਦਿੰਨੇ ਆ। ਨਾਲ ਆਪਣੇ ਕੋਲ ਇਹ ਪੇਨ ਰਿਲੀਫ ਲਈ ਆਇਲ ਵੀ ਹੈਗਾ।
ਯਾਨੀ ਕਿ ਜਦੋਂ ਦਰਦ ਹੋਵੇ,
ਬਹੁਤ ਜ਼ਿਆਦਾ ਦਰਦ ਹੋ ਰਿਹਾ, 2-3 ਬੂੰਦਾਂ ਪਾ ਕੇ ਹਲਕੇ ਹੱਥ ਨਾਲ ਮਲ ਕੇ ਛੱਡ ਦਿਓ ਉਹਨੂੰ, 15-20 ਮਿੰਟ ਦੇ ਅੰਦਰ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ।
ਜੀ। ਤਾਂ ਹਾਲਾਂਕਿ ਅੱਜ ਕੱਲ੍ਹ ਕਿਹਾ ਜਾਂਦਾ ਹੈ ਕਿ ਗੋਡੇ ਬਦਲਾ ਲਓ, ਲੱਖਾਂ ਰੁਪਏ ਲੋਕ ਲਾਉਂਦੇ ਨੇ, ਫਿਰ ਤਕਲੀਫ ਬੜੀ ਸਹਿੰਦੇ ਨੇ। ਤਾਂ ਇਹ ਮੰਨ ਲਓ ਕਿਸੇ ਨੂੰ ਕਿਹਾ ਹੋਇਆ ਹੈ ਕਿ ਤੁਹਾਡਾ ਗੋਡਿਆਂ ਦਾ ਆਪਰੇਸ਼ਨ ਹੋਊਗਾ, ਗੋਡੇ ਬਦਲੇ ਜਾਣਗੇ, ਤਾਂ ਕੀ ਇਹ ਪ੍ਰੋਡਕਟ ਅਗਲਾ ਵਰਤੇ ਤਾਂ ਉਹਨਾਂ ਦਾ ਆਪਰੇਸ਼ਨ ਤੋਂ ਛੁਟਕਾਰਾ ਹੋ ਸਕਦਾ ਹੈ?
ਨਹੀਂ, ਉਹ ਦੇਖਿਆ ਜਾਂਦਾ ਕਿ ਉਹ ਕਿਹੜੀ ਸਟੇਜ ਤੇ ਹੈਗੇ ਇਸ ਟਾਈਮ। ਹਾਂ, ਅਗਰ ਉਹ ਇੱਕ ਲਿਮਿਟ ਕ੍ਰਾਸ ਕਰ ਗਏ ਆ ਕਿ ਬਈ ਉੱਥੇ ਚੇਂਜ ਹੋਣੇ ਹੀ ਹੈਗੇ, ਉੱਥੇ ਦਵਾਈ ਆਪਾਂ ਕਹੀਏ ਕਿ ਜਾਂ ਸਾਡੀ ਦਵਾਈ ਲੈ ਕੇ ਤੁਹਾਡੇ ਰੁਕ ਜਾਣਗੇ, ਉਹ ਨਹੀਂ ਰੁਕ ਪਾਉਂਦੇ। ਇੱਕ ਸਟੇਜ ਹੁੰਦੀ ਹੈ, ਉਹ ਸਟੇਜ ਤੱਕ ਆਪਾਂ ਰਿਪੇਅਰ ਕਰ ਸਕਦੇ ਹਾਂ।
ਟਾਈਮ ਰਹਿੰਦੇ ਅਗਰ ਤੁਹਾਡੇ ਕੋਲ ਆ ਗਏ ਤਾਂ ਤੁਸੀਂ ਬਚਾ ਲਓਗੇ ਆਪਰੇਸ਼ਨ ਦੇ ਲੱਖਾਂ ਦੇ ਖਰਚੇ ਤੋਂ।
ਹਾਂ ਜੀ, ਉਹ ਬਚ ਜਾਂਦੇ ਆ, ਪਰ ਚੱਕਰ ਹੈ ਕਿ ਉਹ ਉਸ ਸਾਡੇ ਕੋਲ ਜਦ ਆਏ ਉਸ ਟਾਈਮ ਉਹਨਾਂ ਦੀ ਸਟੇਜ ਕੀ ਹੈਗੀ ਹੈ।
ਤਾਂ ਜੋੜ ਗੋਡਿਆਂ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਜੋੜਾਂ ਤੇ ਇਹ ਚੀਜ਼ ਆ ਜਿਹੜੀ ਉਹ ਕੰਮ ਕਰਦੀ ਹੈ?
ਬਾਡੀ ਦੇ ਹਰ ਇੱਕ ਜੋੜ ਤੇ, ਕਿਉਂਕਿ ਇਹ ਯੂਰਿਕ ਐਸਿਡ ਵੀ ਡਾਊਨ ਕਰਦੀ ਹੈ।
ਕੋਈ ਵੀ ਹੋਵੇ, ਸਮੱਸਿਆ ਲੋਕਾਂ 'ਚ ਹੋਰ ਗੋਡਿਆਂ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਸਮੱਸਿਆ ਜ਼ਿਆਦਾ ਦੇਖਣ ਨੂੰ ਮਿਲਦੀ ਹੈ?
ਮੇਨ ਸਮੱਸਿਆ ਹੈਗੀ ਹੈ ਇਸ ਤੋਂ ਇਲਾਵਾ ਜਿਹੜੇ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਹੈਗੀ, ਅੱਜ ਕੱਲ੍ਹ ਤੇ ਮਤਲਬ 35 ਇਅਰਸ ਤੋਂ ਬਾਅਦ ਹਰ ਇੱਕ ਨੂੰ ਸੈਕਸ ਦੀ ਬਹੁਤ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਕੱਲ੍ਹ ਤੇ 20-20 ਸਾਲ ਦੇ ਮੁੰਡਿਆਂ ਨੂੰ ਇਹ ਪ੍ਰੋਬਲਮ ਆ ਰਹੀਆਂ ਅੱਜ ਕੱਲ੍ਹ। ਉਹ ਵੀ ਖਾਣ ਪੀਣ ਕਰਕੇ, ਕਿਉਂਕਿ ਆਪਾਂ ਜੰਕ ਫੂਡ ਬਹੁਤ ਜ਼ਰੂਰਤ ਤੋਂ ਜ਼ਿਆਦਾ ਖਾ ਰਹੇ ਹਾਂ। ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਦੇ ਯੂਰਿਨ ਦੇ ਅੰਦਰ ਬਾਡੀ ਡਿਸਚਾਰਜ, ਪ੍ਰੋਟੀਨ ਡਿਸਚਾਰਜ ਕਰ ਰਹੀ ਹੈ, ਉਹਨਾਂ ਦੇ ਬਾਡੀ ਤੋਂ ਪ੍ਰੋਟੀਨ ਧਾਤ ਪੈਣੀ ਸ਼ੁਰੂ ਹੋ ਗਈ ਉਹਨਾਂ ਨੂੰ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਯੂਰਿਨ ਦੇ ਨਾਲ।
ਤਾਂ ਇਹਦੇ ਵਾਸਤੇ ਵੀ ਤੁਹਾਡੇ ਕੋਲ ਕੋਈ ਪ੍ਰੋਡਕਟ ਹੈ?
ਹਾਂ, ਇਹਦੇ ਲਈ ਵੀ ਸਾਡੇ ਕੋਲ ਪ੍ਰੋਡਕਟ ਹੈਗੇ, ਇਹ ਅਸੀਂ ਹਾਂ, ਇਹ ਕਰਨਵੀਰ ਨਾਂ ਤੇ ਇੱਕ ਪ੍ਰੋਡਕਟ ਹੈਗਾ, ਕਰਨਵੀਰ ਹੈਗਾ।
ਤਾਂ ਇੱਕ ਵਾਰ ਨਜ਼ਰ ਮਰਵਾਓ। ਜੀ।
ਫਿਰ ਇਹ ਅਨੰਤ ਸ਼ਕਤੀ ਹੈਗਾ।
ਜੀ।
ਫਿਰ ਇਹ ਨਾਈਟ ਗੋਲਡ ਕੈਪਸੂਲ ਹੈਗੇ।
ਜੀ, ਤਾਂ ਇਹਨਾਂ ਦੀ ਕੀ ਖਾਸੀਅਤ ਹੈ, ਕਿਵੇਂ ਇਹ ਤੁਸੀਂ ਦਵਾਈ ਬੰਦੇ ਨੂੰ ਦਿੰਦੇ ਹੋ?
ਇਹ ਆਪਾਂ ਜਦ ਵੀ ਸੈਕਸ ਦੀ ਦਵਾਈ ਦਿੰਨੇ ਆ, ਆਪਾਂ ਪਹਿਲਾਂ ਪੇਸ਼ੈਂਟ ਨੂੰ ਨਾਲ ਗੱਲਬਾਤ ਕਰਕੇ ਦੇਖੀਦਾ ਉਹਦਾ ਪ੍ਰੋਟੀਨ ਲਾਸ ਹੋ ਰਿਹਾ ਜਾਂ ਸਪਰਮ ਲਾਸ ਹੋ ਰਿਹਾ। ਉਸ ਟਾਈਮ ਅਸੀਂ ਪਹਿਲਾਂ ਇਹ ਸ਼ੁਰੂ ਕਰੀਦੀ ਹੈ ਕਿ ਉਹਦੀ ਬਾਡੀ ਤੋਂ ਕੋਈ ਵੀ ਚੀਜ਼ ਹੈਗੀ ਡਿਸਚਾਰਜ ਨਾ ਹੋਵੇ। ਉਸ ਤੋਂ ਬਾਅਦ ਆਪਾਂ ਉਹਨੂੰ ਤਾਕਤ ਦੀ ਦਵਾਈ ਦਿੰਨੇ ਆ ਸੈਕਸ ਦੀ।
ਯਾਨੀ ਕਿ ਸਿੱਧੀ ਦਵਾਈ ਨਹੀਂ ਦਿੰਦੇ ਪਹਿਲਾਂ?
ਨਹੀਂ, ਸਿੱਧੀ ਦਵਾਈ ਨਹੀਂ ਦਿੰਦੇ। ਪਹਿਲਾਂ ਆਪਾਂ ਕੋਸ਼ਿਸ਼ ਕਰੀਦੀ ਉਹਦੀ ਬਾਡੀ ਤੋਂ ਅਗਰ ਧਾਤ ਪੈ ਰਹੀ ਹੈ ਉਹਨੂੰ ਜਾਂ ਪ੍ਰੋਟੀਨ ਲਾਸ ਹੋ ਰਿਹਾ, ਪਹਿਲਾਂ ਉਹ ਬੰਦ ਕਰੀਏ, ਉਸ ਤੋਂ ਬਾਅਦ ਤਾਕਤ ਦੀ ਸੈਕਸ ਦੀ ਦਵਾਈ ਸ਼ੁਰੂ ਕਰੀਏ। ਅਨੰਤ ਸ਼ਕਤੀ ਹੈਗੀ ਹੈ, ਫਿਰ ਇਹ ਨਾਈਟ ਗੋਲਡ ਕੈਪਸੂਲ ਹੈਗੀ ਹੈ।
ਜੀ, ਤਾਂ ਇਹਨਾਂ ਦੀ ਕੀ ਖਾਸੀਅਤ ਆ?
ਇਹ ਨਾਈਟ ਗੋਲਡ ਕੈਪਸੂਲ ਹੈਗੇ ਆ, ਇਹ ਵੀ ਤਾਕਤ ਲਈ ਹੈਗੇ ਆ। ਇਹ ਮਤਲਬ ਪਹਿਲਾਂ ਇਹ ਸਟਾਰਟ ਹੁੰਦੀ ਹੈ ਸਟੇਜ 1 ਤੇ, ਫਿਰ ਸਟੇਜ 2 ਤੇ ਇਹ, ਫਿਰ ਸਟੇਜ 3 ਤੇ ਇਹ ਜਾ ਕੇ 3 ਮਹੀਨੇ ਦੇ ਅੰਦਰ ਬੰਦਾ ਸੈੱਟ ਹੋ ਜਾਂਦਾ।
ਤਾਂ ਸੈਕਸ਼ੂਅਲ ਲਾਈਫ ਦੇ ਵਿੱਚ ਸਮੱਸਿਆਵਾਂ ਕੀ ਆਉਂਦੀਆਂ ਨੇ, ਕਿਵੇਂ ਬੰਦੇ ਨੂੰ ਪਤਾ ਲੱਗਦਾ ਹੈ ਕਿ ਮੇਰੀ ਇਹ ਜਿਹੜੀ ਇਹ ਜ਼ਿੰਦਗੀ ਹੈ ਇਹ ਠੀਕ ਨਹੀਂ ਚੱਲ ਰਹੀ?
ਇੱਕ ਤੇ ਉਹਦਾ ਸਭ ਤੋਂ ਪਹਿਲਾਂ ਟਾਈਮਿੰਗ ਹਿਲ ਜਾਂਦੀ ਹੈ, ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਾਂ ਬਈ ਜਿੱਦਾਂ ਹੀ ਜਨਾਨੀ ਦੇ ਜਾਂ ਲੇਡੀਜ਼ ਦੇ ਕੋਲ ਜਾਂਦੇ ਹੀ ਉਹਨੂੰ ਪ੍ਰੋਬਲਮ ਆ ਜਾਂਦੀ ਹੈ, ਡਿਸਚਾਰਜ ਹੋ ਜਾਂਦਾ ਉਹਦਾ।
ਜੀ।
ਇਹ ਸਾਈਕੋਲੋਜੀਕਲੀ ਵੀ ਹੁੰਦਾ ਤੇ ਬਾਡੀ ਦੇ ਨਾਲ ਵੀ ਰਿਲੇਟਡ ਹੁੰਦਾ।
ਜੀ।
ਤੇ ਆਪਾਂ ਕੋਸ਼ਿਸ਼ ਕਰੀਦੀ ਜਦ ਵੀ ਪੇਸ਼ੈਂਟ ਨਾਲ ਗੱਲ ਕਰੀਏ, ਪਤਾ ਕਰੀਏ ਕਿ ਉਹ ਸਾਈਕੋਲੋਜੀਕਲੀ ਕਿਤੇ ਪਰੇਸ਼ਾਨ ਤੇ ਨਹੀਂ ਹੈ।
ਜੀ।
ਕਿਉਂਕਿ ਇਹ ਸਮੱਸਿਆ ਜਦ ਸਟਾਰਟ ਹੁੰਦੀ ਹੈ ਉਸ ਟਾਈਮ ਉਹਨੂੰ ਪਤਾ ਨਹੀਂ ਚੱਲਦਾ।
ਜੀ।
ਹਰ ਇੱਕ ਬੰਦੇ ਨੂੰ 3 ਮਹੀਨੇ ਜਾਂ 6 ਮਹੀਨੇ 'ਚ ਆਪਣਾ ਇੱਕ ਵਾਰ ਯੂਰਿਨ ਟੈਸਟ ਕਰਾ ਲੈਣਾ ਚਾਹੀਦਾ ਕਿ ਬਈ ਕੋਈ ਪ੍ਰੋਬਲਮ ਤੇ ਨਹੀਂ ਹੈ।
ਜੀ।
ਕਿਉਂਕਿ ਮੇਨ ਪ੍ਰੋਬਲਮ ਇੱਥੋਂ ਹੀ ਸਟਾਰਟ ਹੁੰਦੀ ਕਿ ਆਪਾਂ ਨੂੰ ਪਤਾ ਨਹੀਂ ਚੱਲਦਾ ਤੇ ਕਮਜ਼ੋਰੀ ਵੱਧਦੇ ਵੱਧਦੇ ਬਹੁਤ ਅੱਗੇ ਚਲੀ ਜਾਂਦੀ
ਤੇ ਹੋਰ ਕੀ ਕੁਝ ਹੁੰਦਾ ਏ?
ਹੈ। ਸੈਕਸ 'ਚ ਨਹੀਂ, ਇਹਦੇ ਅੰਦਰ ਤੇ ਇਹ ਮੇਨ ਹੈਗਾ ਕਿ ਜਦ ਉਹਦੀ ਡਿਸਚਾਰਜ ਬੰਦ ਹੋ ਗਿਆ, ਬਾਡੀ ਦੇ ਅੰਦਰ ਤਾਕਤ ਰੁਕਣ ਲੱਗ ਪਈ, ਫਿਰ ਆਟੋਮੈਟਿਕਲੀ ਬਾਡੀ ਰਿਕਵਰ ਹੋ ਜਾਂਦੀ ਹੈ।
ਜੀ। ਜੇ ਮੰਨ ਲਓ ਕੋਈ ਬੰਦਾ ਨਸ਼ਾ ਪੱਤਾ ਕਰਦਾ ਏ, ਕਿ ਉਸ ਤੋਂ ਵੀ ਸੈਕਸ਼ੂਅਲ ਪ੍ਰੋਬਲਮ ਆ ਸਕਦੀ ਹੈ?
ਹਾਂ, ਉਹਨੂੰ ਵੀ ਆਉਂਦੀ ਹੈ।
ਤਾਂ ਉਹਨਾਂ ਦਾ ਵੀ ਇਲਾਜ ਕਰ ਦਿੰਦੇ ਹੋ?
ਹਾਂ, ਉਹ ਵੀ ਇਸੇ ਤੇ, ਕਿਉਂਕਿ ਉਹਨਾਂ ਦਾ ਬਾਡੀ ਤੋਂ ਪ੍ਰੋਟੀਨ ਤੇ ਧਾਤ ਬਹੁਤ ਜ਼ਿਆਦਾ ਨਿਕਲਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਇੱਕ ਉਹਨਾਂ ਦਾ ਡਾਈਜੈਸ਼ਨ ਕਰਕੇ ਖਾਣਾ ਹਜਮ ਨਹੀਂ ਆਉਂਦਾ, ਕਿਉਂਕਿ ਜਿੰਨੇ ਵੀ ਨਸ਼ਾ ਕਰਦੇ ਹੈਗੇ ਆ ਬੰਦੇ, ਉਹਨਾਂ ਚੋਂ 90% ਨੂੰ ਕਾਲਾ ਪੀਲੀਆ ਜਾਂ ਸਟੇਜ 2 ਫੈਟੀ ਲੀਵਰ ਹੁੰਦਾ ਹੀ ਹੁੰਦਾ।
ਜੀ। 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 ਤੇ ਦੂਜੇ ਪਾਸੇ ਜੇ ਗੱਲ ਕਰੀਏ, ਇਹ ਵੀ ਦੇਖਿਆ ਜਾਂਦਾ ਹੈ ਕਿ ਕਈ ਵਾਰ ਦਵਾਈਆਂ ਨੇ ਜਿਹੜੀਆਂ ਉਹ ਲੈ ਲੈਂਦੇ ਨੇ, ਕੋਈ ਜਿੰਨਾ ਚਿਰ ਦਵਾਈ ਖਾਧੀ ਉਨਾ ਚਿਰ ਸਭ ਕੁਝ ਸੈੱਟ ਰਹਿੰਦਾ ਏ, ਲੇਕਿਨ ਜਿਵੇਂ ਦਵਾਈ ਛੱਡਦੇ ਨੇ ਫਿਰ ਉਹੀ ਕੁਛ ਹੋ ਜਾਂਦਾ। ਕਿਤੇ ਤੁਹਾਡੀ ਦਵਾਈ ਵੀ ਤਾਂ ਨਹੀਂ ਹੈਗੀ ਵੀ ਇਹ ਖਾਣੀ ਓ ਪਊਗੀ?
ਨਹੀਂ, ਅਸੀਂ ਇਸੇ ਲਈ ਸਭ ਤੋਂ ਪਹਿਲਾਂ ਉਹਦੀ ਜਿਹੜੀ ਬਾਡੀ ਦੇ ਲੋਸਸ ਹੈਗੇ ਉਹ ਪੂਰਾ ਕਰੀ ਬੰਦ ਕਰੀਦੇ ਹੈ, ਫਿਰ ਉਸ ਤੋਂ ਬਾਅਦ ਦਵਾਈ ਦੇਈਦੀ ਹੈ ਕਿ ਭਈ ਹਾਂ ਬਈ ਉਹ ਰਿਕਵਰ ਪੂਰੀ ਤਰੀਕੇ ਨਾਲ ਹੋਏ। ਅੱਜ ਕੱਲ੍ਹ ਜਿਹੜੀਆਂ ਬਾਜ਼ਾਰ 'ਚ ਮਿਲ ਰਹੀਆਂ ਦਵਾਈਆਂ ਕਿ ਭਈ ਆਪ ਤੁਸੀਂ ਇਹ ਖਾ ਲਓ ਦਵਾਈ, ਤੁਹਾਡਾ ਸੈਕਸ ਪ੍ਰੋਬਲਮ ਠੀਕ ਹੋ ਜਾਊਗੀ, ਸੋਲਵ ਹੋ ਜਾਊਗੀ, ਪਰ ਉਹ ਸੋਲਵ ਹੁੰਦੀ ਨਹੀਂ ਹੈ। ਕਿਉਂ? ਉਹ ਮੇਨ ਕਾਜ਼ 'ਤੇ ਉਹਦਾ ਉਹ ਕੰਟਰੋਲ ਹੀ ਨਹੀਂ ਕਰਦੇ, ਜਿਹੜਾ ਬਾਡੀ ਤੋਂ ਲੋਸ ਹੋ ਰਹੀ ਤਾਕਤ ਉਹਨੂੰ ਬੰਦ ਹੀ ਨਹੀਂ ਕਰਦੇ। ਆਪਾਂ ਸਭ ਤੋਂ ਪਹਿਲਾਂ ਉਹੀ ਬੰਦ ਕਰੀਦੀ ਹੈ ਕਿ ਬਾਡੀ ਦੇ ਅੰਦਰੋਂ ਐਨਰਜੀ ਦਾ ਲਾਸ ਨਾ।
ਤਾਂ ਲੋਕ ਤਾਂ ਦਾਅਵਾ ਕਰਦੇ ਨੇ ਵੀ ਸਾਡੀ ਦਵਾਈ ਲਓ, ਪਹਿਲੇ ਦਿਨ ਤੋਂ ਤੁਹਾਡੇ ਸਰੀਰ 'ਚ ਘੋੜੇ ਵਰਗੀ ਜਾਨ ਆ ਜਾਊਗੀ।
ਨਹੀਂ, ਇਹ ਪੋਸੀਬਲ ਹੀ ਨਹੀਂ ਹੈ ਆਯੁਰਵੇਦਾ ਦੇ ਅੰਦਰ ਕਿ ਤੁਸੀਂ ਪਹਿਲੇ ਦਿਨ ਦਵਾਈ ਲਓ ਤੇ ਘੋੜੇ ਵਰਗੀ ਤਾਕਤ ਆ ਜਾਊਗੀ। ਪਹਿਲਾਂ ਤੇ ਆਪਾਂ ਨੂੰ ਇਹ ਦੇਖਣਾ ਪੈਣਾ, ਲਾਸ ਬੰਦ ਕਰੋਗੇ ਬਾਡੀ ਦਾ ਤਾਂ ਹੀ ਤਾਕਤ ਆਊਗੀ। ਅਗਰ ਲਾਸ ਹੀ ਬੰਦ ਨਹੀਂ ਹੋਇਆ ਤੇ ਤਾਕਤ ਨਹੀਂ ਆਣੀ।
ਜੀ। ਜੀ।
ਆਪਾਂ ਪਹਿਲਾਂ ਕੋਸ਼ਿਸ਼ ਕਰੀਦੀ ਉਹਦੇ ਬਾਡੀ ਦੇ ਜਿਹੜੀ ਐਨਰਜੀ ਲਾਸਸ ਹੈ ਉਹ ਬੰਦ ਕਰਕੇ ਫਿਰ ਉਹਨੂੰ ਤਾਕਤ ਦੀ ਦਵਾਈ ਦਿੱਤੀ ਜਾਂਦੀ ਹੈ।
ਅੱਜ ਕੱਲ੍ਹ ਤਾਂ ਇਹ ਵੀ ਹੁੰਦਾ ਹੈ ਨਾ ਕਿ ਸਮਾਜ ਦੇ ਵਿੱਚ ਜੋ ਗੱਲਾਂ ਚੱਲਦੀਆਂ ਨੇ, ਕਈ ਵਾਰ ਕਿਸੇ ਦਾ ਵਿਆਹ ਹੁੰਦਾ ਏ, ਵੈਸੇ ਉਹ ਠੀਕ ਹੁੰਦਾ ਹੈ, ਲੇਕਿਨ ਉਸਦੇ ਮਨ 'ਚ ਵਹਿਮ ਹੋ ਜਾਂਦਾ ਹੈ, ਤਾਂ ਫਿਰ ਲੋਕ ਇਹ ਦਵਾਈਆਂ ਨੇ ਜਿਹੜੀਆਂ ਇਹ ਵਰਤਣੀਆਂ ਸ਼ੁਰੂ ਕਰ ਦਿੰਦੇ ਨੇ ਇੰਟਰਨੈਟ 'ਤੇ ਦੇਖ ਕੇ ਹੀ। ਤਾਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਭਾਈ ਤੁਸੀਂ ਪਹਿਲਾਂ ਸਾਡੇ ਕੋਲ ਆਓ ਜਾਂ ਕਿਸੇ ਕੋਲ ਵੀ ਜਾਓ, ਆਪਣਾ ਚੈੱਕਅਪ ਕਰਾ ਕੇ ਉਹਨੂੰ ਦੱਸੋ ਕਿ ਮੈਨੂੰ ਇਹ ਪ੍ਰੋਬਲਮ ਹੈ ਤੇ ਆਪਣੇ ਦਿਮਾਗ ਨੂੰ ਇੱਕਦਮ ਕਲੀਅਰ ਰੱਖੋ, ਸਾਈਕੋਲੋਜੀਕਲੀ ਪ੍ਰਿਪੇਅਰ ਹੋਵੋ ਤੁਸੀਂ।
ਜੀ। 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 ਜੀ।
ਇਹ ਨਹੀਂ ਕਿ ਇੱਕ ਚੀਜ਼ ਨੂੰ ਤੁਸੀਂ ਬਾਰ-ਬਾਰ ਸੋਚ-ਸੋਚ ਕੇ ਹੀ ਆਪਣੀ ਬਾਡੀ ਨੂੰ ਤੁਸੀਂ ਖਰਾਬ ਕਰਦੇ ਹੈ, ਕਿਉਂਕਿ ਇਹ ਜ਼ਿਆਦਾਤਰ ਕੰਮ ਬਾਡੀ ਦਾ ਹੁੰਦਾ, ਦਿਮਾਗ ਤੋਂ ਹੁੰਦਾ। ਕੋਸ਼ਿਸ਼ ਇਹ ਕਰੋ ਕਿ ਤੁਸੀਂ ਰਿਲੈਕਸ ਜਿੰਨਾ ਰਹੋਗੇ, ਜਿੰਨਾ ਉਸ ਚੀਜ਼ ਬਾਰੇ ਘੱਟ ਸੋਚੋਗੇ, ਉਨੀ ਛੇਤੀ ਪ੍ਰੋਬਲਮ ਸੋਲਵ ਜਲਦੀ ਹੁੰਦੀ ਹੈ।
ਜੀ। ਜੀ। ਤਾਂ ਇਹ ਸਮੱਸਿਆ ਤਾਂ ਫਿਰ ਲੜਕੀਆਂ 'ਚ ਵੀ ਆਉਂਦੀ ਹੋਣੀ, ਤੁਸੀਂ ਮਰਦਾਂ ਦੀ ਸਮੱਸਿਆ ਦੀ ਤਾਂ ਗੱਲ ਕਰਤੀ। ਅਗਰ ਕਿਸੇ ਲੇਡੀਜ਼ ਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਫਿਰ ਉਹ ਬਾਅਦ ਦੇ ਵਿੱਚ ਫਿਊਚਰ ਦੇ ਵਿੱਚ ਜਦੋਂ ਬੇਬੀ ਹੋਣਾ ਹੁੰਦਾ ਹੈ, ਤਾਂ ਉਦੋਂ ਫਿਰ ਬੜੀਆਂ ਦਿੱਕਤਾਂ ਨੇ ਜਿਹੜੀਆਂ ਉਹ ਆ ਜਾਂਦੀਆਂ ਨੇ, ਫਿਰ ਹੋਰ ਮਹਿੰਗੇ ਮਹਿੰਗੇ ਇਲਾਜ ਨੇ ਜਿਹੜੇ ਉਹ ਕਰਨੇ ਪੈਂਦੇ ਨੇ। ਤਾਂ ਲੇਡੀਜ਼ ਵਾਸਤੇ ਵੀ ਤੁਹਾਡੇ ਕੋਲ ਕੋਈ ਦਵਾਈ ਹੈ?
ਹਾਂ, ਲੇਡੀਜ਼ ਅੱਜ ਕੱਲ੍ਹ ਤਾਂ ਪਹਿਲਾਂ ਇਹ ਦੇਖਿਆ ਜਾਂਦਾ ਸੀ ਕਿ ਡਿਲੀਵਰੀ ਤੋਂ ਬਾਅਦ ਹੀ ਲੇਡੀਜ਼ ਨੂੰ ਜ਼ਿਆਦਾਤਰ ਪਾਣੀ ਪੈਣਾ ਸ਼ੁਰੂ ਹੁੰਦਾ ਸੀ।
ਜੀ।
ਅੱਜ ਕੱਲ੍ਹ ਤਾਂ ਦੇਖਿਆ ਬਹੁਤ ਜ਼ਿਆਦਾ ਹੋ ਗਿਆ ਹੈਗਾ। ਅੱਜ ਕੱਲ੍ਹ ਆਪਾਂ ਦੇਖਿਆ 16-17 ਸਾਲ ਦੀ ਕੁੜੀਆਂ, 15 ਸਾਲ ਦੀ ਕੁੜੀਆਂ ਤੋਂ ਵੀ ਕੁੜੀਆਂ ਨੂੰ ਪਾਣੀ ਪੈਣਾ ਸ਼ੁਰੂ ਹੋ ਜਾਂਦਾ।
ਤਾਂ ਇਸ ਦੇ ਵਾਸਤੇ ਤੁਹਾਡੇ ਕੋਲ ਕੀ ਪ੍ਰੋਡਕਟ ਹੈ?
ਇਸ ਦੇ ਵਾਸਤੇ ਅਸੀਂ ਲਿਊਕੋ ਕੇਅਰ ਬਣਾਉਂਦੇ ਹਾਂ।
ਜੀ।
ਇਹ ਲਿਊਕੋ ਕੇਅਰ ਪ੍ਰੋਡਕਟ ਹੈਗਾ।
ਜੀ, ਇਸ ਦੀ ਕੀ ਖਾਸੀਅਤ ਆ?
ਇਹਦੇ ਨਾਲ ਆਪਾਂ ਲੇਡੀਜ਼ ਦੇ ਬਾਡੀ ਤੋਂ ਜਿਹੜਾ ਹਾਰਮੋਨਲ ਇੰਬੈਲੈਂਸ ਹੋਇਆ ਹੋਇਆ, ਆਪਾਂ ਕਹਿੰਦੇ ਨੇ ਜੀ ਪਾਣੀ ਪੈਂਦਾ।
ਜੀ।
ਹੁਣ ਪਾਣੀ ਪੈਣ ਦਾ ਮੇਨ ਕਾਰਨ ਕੀ ਹੈ? ਬਾਡੀ ਦਾ ਹਾਰਮੋਨਲ ਇੰਬੈਲੈਂਸ।
ਜੀ।
ਪਹਿਲਾਂ ਆਪਾਂ ਉਹਨਾਂ ਨਾਲ ਲੇਡੀਜ਼ ਨਾਲ ਗੱਲ ਕਰੀਦੀ ਹੈ, ਉਹਨਾਂ ਦਾ ਡਾਈਟ ਦੇਖੀਦਾ ਕਿ ਉਹ ਕੀ ਖਾ ਰਹੀਆਂ, ਉਹਨਾਂ ਨੂੰ ਫੈਮਿਲੀ ਦੇ ਅੰਦਰ ਕੋਈ ਪ੍ਰੋਬਲਮ ਤੇ ਨਹੀਂ ਹੈਗੀ ਹੈ। ਉਹ ਸੁਣ ਕੇ ਗੱਲ ਫਿਰ ਆਪਾਂ ਦਵਾਈ ਉਸ ਤਰੀਕੇ ਨਾਲ ਉਹਨਾਂ ਨੂੰ ਦੇਈਦੀ ਕਿ ਉਹਨਾਂ ਦਾ ਬਾਡੀ ਦਾ ਹਾਰਮੋਨਲ ਇੰਬੈਲੈਂਸ ਨਾਰਮਲ ਹੋਵੇ। ਜਦ ਲੇਡੀਜ਼ ਦਾ ਹਾਰਮੋਨਲ ਇੰਬੈਲੈਂਸ ਨਾਰਮਲ ਹੋ ਜਾਂਦਾ ਤੇ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਸੌਰੀ।
ਤੇ ਇਹਨਾਂ ਦਾ ਕਾਰਨ ਕੀ ਹੈ ਵੈਸੇ, ਜਿਵੇਂ ਲੇਡੀਜ਼ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਲੇਡੀਜ਼ 'ਚ ਕਾਫੀ ਵੱਧ ਗਈਆਂ ਨੇ?
ਇਹ ਪ੍ਰੋਬਲਮ ਸਰ ਆਪਣਾ ਜਿਹੜਾ ਜੰਕ ਫੂਡ ਹੈਗਾ, ਬੇਸਿਕਲੀ ਜੰਕ ਫੂਡ ਖਾਣ ਕਰਕੇ ਹੀ ਉਹਨਾਂ ਦਾ ਹਾਰਮੋਨਲ ਇੰਬੈਲੈਂਸ ਹੋ ਜਾਂਦਾ, ਕਿਉਂਕਿ ਜਨਾਨੀਆਂ ਦੇ ਅੰਦਰ ਇੱਕ ਤੇ ਪੀਰੀਅਡਸ ਆਉਂਦੇ ਆ ਹਰ ਮੰਥ, ਤਾਂ ਉਹਨਾਂ ਨੂੰ ਪ੍ਰੋਬਲਮਸ ਜ਼ਿਆਦਾ ਹੁੰਦੀਆਂ ਜੈਂਟਸ ਤੋਂ। ਹਾਂ, ਤੇ ਉਹਨਾਂ ਨੂੰ ਆਪਣੇ ਬਾਡੀ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਕੰਪੈਰੀਟਿਵ ਟੂ ਆਪਣਾ ਬੰਦਿਆਂ ਤੋਂ।
ਹਾਲਾਂਕਿ ਆਪਾਂ ਦੇਖੀਏ ਮਾਰਕੀਟ ਦੇ ਵਿੱਚ ਬੰਦਿਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਇਸ ਚੀਜ਼ ਵਾਸਤੇ ਕਿ ਇਹ ਤੁਹਾਨੂੰ ਸਮੱਸਿਆ ਆ ਰਹੀ ਆ। ਬਹੁਤ ਘੱਟ ਜਣੇ ਅਜਿਹੇ ਮਿਲਦੇ ਨੇ ਜਿਹੜੇ ਲੇਡੀਜ਼ ਦਾ ਵੀ ਜ਼ਿਕਰ ਕਰਦੇ ਨੇ।
ਨਹੀਂ, ਕਿਉਂਕਿ ਇੱਕ ਪ੍ਰੋਬਲਮ ਆਪਣੇ ਸਮਾਜ ਦੇ ਅੰਦਰ ਪਿੱਛੋਂ ਹੁਣ ਤੱਕ ਚੱਲੀ ਆ ਰਹੀ ਹੈ, ਲੇਡੀਜ਼ ਆਪਣੀ ਪ੍ਰੋਬਲਮ ਦੱਸਣ ਨੂੰ ਸ਼ਰਮਾਂਦੀਆਂ। ਆਪਣੀ ਕੋਈ ਵੀ ਪ੍ਰੋਬਲਮ, ਅਗਰ ਉਹਨਾਂ ਨੂੰ ਪਾਣੀ ਵੀ ਪੈ ਰਿਹਾ ਜਾਂ ਕੁਝ ਹੋ ਰਿਹਾ, ਉਹ ਦੱਸਦੀਆਂ ਹੀ ਨਹੀਂ ਹੈ।
ਜੀ, ਤਾਂ ਸਮੱਸਿਆ ਹੋਰ ਵੱਧ ਜਾਂਦੀ ਹੈ।
ਹੋਰ ਵੱਧ ਜਾਂਦੀ ਉਹ ਜਦ ਤੱਕ ਹੋਰ ਵੱਧਦੇ ਵੱਧਦੇ ਉਹਨਾਂ ਦੇ ਲੱਕ ਦੁਖਣੇ ਸ਼ੁਰੂ ਹੋ ਜਾਂਦੇ ਆ, ਫਿਰ ਪੀਰੀਅਡ ਇੰਬੈਲੈਂਸ ਹੋ ਜਾਂਦੇ ਆ, ਫਿਰ ਉਹਨਾਂ ਨੂੰ PCOD ਵਗੈਰਾ ਹੋਰ ਪ੍ਰੋਬਲਮਾਂ ਜਦ ਵੱਧ ਜਾਂਦੀਆਂ, ਫਿਰ ਉਹ ਕਿਤੇ ਅੱਗੇ ਆ ਕੇ ਦੱਸਦੀਆਂ।
ਯਾਨੀ ਕਿ ਇਹ ਸਾਰਾ ਕੁਝ ਇਸ ਦੇ ਨਾਲ ਹੀ ਜੁੜਿਆ ਹੋਇਆ ਹੈ।
ਹਾਂ, ਸਾਰਾ ਇਸ ਦੇ ਨਾਲ ਕਨੈਕਟਡ ਹੈ। ਆਪਾਂ ਅਗਰ ਫਸਟ ਸਟੇਜ ਤੇ ਹੀ ਉਹਨਾਂ ਦਾ ਬਾਡੀ ਦਾ ਇੰਬੈਲੈਂਸ ਆਪਾਂ ਕੰਟਰੋਲ ਕਰ ਲਿਆ, ਨਾਰਮਲ ਕਰਤਾ, ਤੇ ਨਾਰਮਲ ਹੋ ਜਾਂਦੇ ਆ।
ਜੀ। ਹਾਲਾਂਕਿ ਜਦੋਂ ਕਿਸੇ ਨੂੰ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਚਾਹੇ ਉਹ ਫੀਮੇਲ ਹੋਵੇ ਚਾਹੇ ਉਹ ਮੇਲ ਹੋਵੇ, ਤਾਂ ਕਿਸੇ ਕੋਲ ਗੱਲ ਕਰਨ ਨੂੰ ਵੀ ਸ਼ਰਮ ਮੰਨਦੇ ਨੇ ਅਤੇ ਇੰਟਰਨੈਟ ਦੇਖੀ ਜਾਂਦੇ ਨੇ, ਜਿਸ ਨੂੰ ਲੈ ਕੇ ਕਈ ਭਰਮ ਉਹਨਾਂ ਦੇ ਮਨ 'ਚ ਪੈਦਾ ਹੋ ਜਾਂਦੇ ਨੇ। ਫਿਰ ਦਵਾਈਆਂ ਨੇ ਜਿਹੜੀਆਂ ਉਹ ਵੀ ਉਹ ਇੱਦਾਂ ਹੀ ਮੰਗਵਾ ਲੈਂਦੇ ਨੇ। ਤਾਂ ਤੁਸੀਂ ਜਦੋਂ ਇੱਕ ਅਜਿਹੇ ਪੇਸ਼ੈਂਟ ਨੂੰ ਦਵਾਈ ਦਿੰਦੇ ਹੋ ਤਾਂ ਕੀ ਕੁਛ ਦੇਖਦੇ ਹੋ?
ਨਹੀਂ, ਆਪਾਂ ਪਹਿਲਾਂ ਤੇ ਲੇਡੀਜ਼ ਦੀ ਅਗਰ ਉਹ ਗੱਲ ਨਹੀਂ ਕਰ ਪਾ ਰਹੀ ਤੇ ਆਪਾਂ ਆਪਣੇ ਲੇਡੀ ਸਟਾਫ ਨਾਲ ਉਹਨਾਂ ਦੀ ਗੱਲ ਕਰਾ ਕੇ ਕਿ ਪ੍ਰੋਬਲਮ ਕਿੱਥੋਂ ਸਟਾਰਟ ਹੋ ਰਹੀ ਹੈ, ਕੀ ਪ੍ਰੋਬਲਮ ਹੈ, ਲੇਡੀਜ਼ ਸਟਾਫ ਨਾਲ ਗੱਲ ਕਰਾ ਕੇ ਫਿਰ ਆਪਾਂ ਦੇਖੀਦਾ ਕਿ ਇਹਨਾਂ ਨੂੰ ਪ੍ਰੋਬਲਮ ਕੀ ਹੈ, ਫਿਰ ਆਪਾਂ ਦਵਾਈ ਦੇਈਦੀ ਹੈ ਇਹਨਾਂ ਨੂੰ।
ਜੀ। ਤਾਂ ਦੂਜੇ ਪਾਸੇ ਜੇ ਗੱਲ ਕਰੀਏ, ਇਸ ਤੋਂ ਇਲਾਵਾ ਹੋਰ ਵੀ ਕਈ ਸਮੱਸਿਆਵਾਂ ਨੇ। ਅੱਜ ਕੱਲ੍ਹ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਜੰਕ ਫੂਡ ਲੋਕ ਬਹੁਤ ਖਾ ਰਹੇ ਨੇ, ਕਈਆਂ ਦੀ ਨੌਕਰੀ ਇਹੋ ਜਿਹੀ ਆ, ਉਹਨਾਂ ਨੂੰ ਬਾਹਰ ਦਾ ਹੀ ਖਾਣਾ ਪੈਂਦਾ ਏ, ਘਰ ਦਾ ਖਾਣਾ ਨਹੀਂ ਨਸੀਬ ਹੁੰਦਾ, ਹਾਜ਼ਮਾ ਹੈ ਜਿਹੜਾ ਉਹ ਖਰਾਬ ਹੋ ਜਾਂਦਾ ਏ ਅਤੇ ਫਿਰ ਕਈ ਸਮੱਸਿਆਵਾਂ ਨੇ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਦੇ ਵਾਸਤੇ ਤੁਹਾਡੇ ਕੋਲ ਕੀ ਪ੍ਰੋਡਕਟ ਨੇ ਅਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ 'ਤੇ ਕੰਮ ਕਰਦੇ ਨੇ?
ਨਹੀਂ, ਹੁਣ ਆਪਣੇ ਕੋਲ ਜਿੱਦਾਂ ਗ੍ਰੀਨ ਟੀ ਹੈਗੀ ਹੈ, ਓਵਰਵੇਟ ਹੋ ਗਿਆ ਬਾਡੀ ਦਾ, ਓਵਰਵੇਟ ਲਈ ਇਹ ਗ੍ਰੀਨ ਟੀ ਦਿੰਦੇ ਹਾਂ ਆਪਾਂ। ਇਹ ਦਿਨ 'ਚ ਆਪਾਂ 3 ਵਾਰ ਪੀਣੀ ਹੈ। ਸਵੇਰੇ, ਦੁਪਹਿਰ, ਸ਼ਾਮ ਇੱਕ ਗਲਾਸ, ਇੱਕ ਗਲਾਸ ਪਾਣੀ ਦਾ ਲੈ ਲਿਆ, ਇਹ ਟੈਬਲੇਟ ਉਹ 'ਚ ਪਾਤੀ, ਆਟੋਮੈਟਿਕ ਡਿਜ਼ੋਲਵ ਹੋ ਜਾਊਗੀ, ਸਵੇਰੇ, ਦੁਪਹਿਰ, ਸ਼ਾਮ। ਤੇ ਉਹਨਾਂ ਦੇ
ਤਾਂ ਇੱਕ ਵਾਰ ਇਹ ਇਸ ਨੂੰ ਵੀ ਇੱਕ ਵਾਰ ਕੈਮਰੇ ਦੇ ਅੱਗੇ ਆ ਜਿਹੜਾ ਉਹ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਵਾਲੀ ਇਹਨਾਂ ਦੀ ਗ੍ਰੀਨ ਟੀ ਹੈ।
ਹਾਂ।
ਤਾਂ ਇਹ ਕਿੰਨਾ ਸਮਾਂ ਚੱਲਦੀ ਹੈ?
ਇਹ ਮਹੀਨੇ ਦੀ ਹੈਗੀ ਹੈ।
ਜੀ।
ਤੇ ਉਹਦੇ ਨਾਲ ਆਪਾਂ ਇਹ ਚੂਰਨ ਦੇਈਦਾ ਨਾਲ।
ਜੀ।
ਜਦ ਖਾਣਾ ਖਾ ਲਿਆ ਆਪਾਂ, ਖਾਣਾ ਖਾਣ ਤੋਂ 15-20 ਮਿੰਟ ਬਾਅਦ ਇਹਦਾ ਇੱਕ ਚਮਚਾ, ਅਗਰ ਦੋ ਟਾਈਮ ਖਾਣਾ ਖਾਂਦੇ ਹੋ ਤੇ ਦੋ ਟਾਈਮ, ਅਗਰ ਇੱਕ ਟਾਈਮ ਖਾਣਾ ਖਾਂਦੇ ਹੋ ਤੇ ਇੱਕ ਟਾਈਮ ਆਪਾਂ ਦਿੰਨੇ ਆ ਕਿ ਖਾਣਾ ਛੇਤੀ ਬ੍ਰੇਕ ਡਾਊਨ ਹੋ ਜਾਵੇ ਤੇ ਜਿਹੜੀ ਚੀਜ਼ ਖਾਧੀ ਹੈ ਉਹ ਪੂਰੀ ਹਜਮ ਹੋ ਜਾਵੇ ਆਪਾਂ ਨੂੰ। ਅਗਰ ਕਿਸੇ ਨੇ weight lose ਨਹੀਂ ਕਰਨਾ, ਉਹਦਾ weight normal ਹੈ, ਤੇ ਉਹ ਕੱਲਾ ਚੂਰਨ ਵੀ ਲੈ ਕੇ ਖਾ ਸਕਦਾ ਕਿ ਖਾਣਾ ਜਿਹੜਾ ਮੇਰਾ ਖਾਦਾ ਹੋਇਆ ਹੈਗਾ ਉਹ ਪ੍ਰੋਪਰਲੀ ਡਾਈਜੈਸਟ ਹੋ ਜਾਵੇ।
ਜੀ, ਜੀ। ਤਾਂ ਇਹ ਕੀ ਪ੍ਰੋਡਕਟ ਹੈ ਜੀ?
ਇਹ ਹੈਗਾ IBS।
ਇਹ ਕੀ ਕੰਮ ਕਰਦਾ?
ਇਰੀਟੇਬਲ ਬਾਉਲ ਸਿੰਡਰਮ। ਇਹ ਹੁੰਦਾ ਜਿੱਦਾਂ ਆਪਾਂ ਖਾਣਾ ਖਾਦਾ, ਖਾਣਾ ਖਾਣ ਤੋਂ ਬਾਅਦ ਸਿੱਧਾ 15-20 ਮਿੰਟ ਬਾਅਦ ਲੋਕ ਵਾਸ਼ਰੂਮ ਵੱਲ ਭੱਜਦੇ ਆ।
ਜੀ।
ਅੱਜ ਕੱਲ੍ਹ ਇਹ ਪ੍ਰੋਬਲਮ ਯੰਗ ਮੁੰਡਿਆਂ ਦੇ ਅੰਦਰ, ਕੁੜੀਆਂ ਦੇ ਅੰਦਰ ਬਹੁਤ ਆ ਰਹੀ ਹੈ। ਇਹ ਵੀ ਲੋਕ ਸ਼ਰਮਾਂਦੇ ਆ ਅੱਗੇ ਆ ਕੇ ਦੱਸਣਾ। ਇਹ ਅੰਤੜੀਆਂ ਦੀ ਕਮਜ਼ੋਰੀ ਹੋ ਜਾਂਦੀ ਹੈ।
ਜੰਕ ਫੂਡ ਖਾਣ ਨਾਲ ਜਾਂ ਮਿਲਾਵਟੀ ਖਾਣੇ ਦਾ ਵੀ ਬੜਾ ਅਸਰ ਹੁੰਦਾ ਉਸ ਤੇ।
ਹਾਂ ਹਾਂ, ਕਿਉਂਕਿ ਜੰਕ ਫੂਡ ਤੇ ਇੱਕ ਵਰਡ ਹੋ ਗਿਆ, ਇਹਦੇ ਅੰਦਰ ਮਿਲਾਵਟੀ ਖਾਣਾ, ਮਿਲਾਵਟੀ ਤੇਲ, ਮਿਲਾਵਟੀ ਮਸਾਲੇ, ਹੋਰ ਬਹੁਤ ਚੀਜ਼ਾਂ ਆ ਜਾਂਦੀਆਂ।
ਜੀ। ਇੱਕ ਗੱਲ ਇਹ ਵੀ ਧਾਰਨਾ ਚੱਲਦੀ ਆ ਨਾ ਕਿ ਅੱਜ ਕੱਲ੍ਹ ਕਿਹਾ ਜਾਂਦਾ ਵੀ ਆ ਫਲਾਣੀਆਂ ਫਲਾਣੀਆਂ ਚੀਜ਼ਾਂ ਨਾ ਖਾਓ, ਇਹ ਖਾਣਾ ਬੰਦ ਕਰ ਦਿਓ, ਉਹ ਖਾਣਾ ਬੰਦ ਕਰ ਦਿਓ, ਵੀ ਬੜੇ ਪਰਹੇਜ਼ ਦੱਸ ਦਿੱਤੇ ਜਾਂਦੇ ਨੇ।
ਨਹੀਂ, ਮੈਂ ਤੇ ਆਪਾਂ ਇਹ ਕੋਸ਼ਿਸ਼, ਆਪਾਂ ਆਪਣੀ ਫੈਕਟਰੀ 'ਚ ਇਹੋ ਜਿਹੀ ਦਵਾਈਆਂ ਬਣਾਉਂਦੇ ਹਾਂ ਜਿਹਦੇ ਅੰਦਰ ਕਿ ਲੋਕਾਂ ਤੋਂ ਘੱਟ ਤੋਂ ਘੱਟ ਪਰਹੇਜ਼ ਕੀਤੇ ਜਾਣ, ਉਹਨਾਂ ਨੂੰ ਉਹਨਾਂ ਦੇ ਲਾਈਫ ਸਟਾਈਲ ਦੇ ਅੰਦਰ ਹੀ ਉਹਦੀ ਰੈਮੇਡੀ ਦਿੱਤੀ ਜਾਵੇ।
ਜੀ। ਜੀ।
ਹੁਣ ਅਗਲਾ ਬੰਦਾ ਜਿਹੜਾ ਜੰਕ ਫੂਡ ਖਾਣੋਂ ਨਹੀਂ ਬੰਦ ਕਰ ਸਕਦਾ ਜਾਂ ਬਾਹਰ ਰਹਿ ਰਿਹਾ, ਆਪਾਂ ਉਹਨੂੰ ਉਹਦੇ ਹੀ ਲਾਈਫ ਸਟਾਈਲ ਦੇ ਅੰਦਰ ਉਹਨੂੰ ਥੋੜ੍ਹੀ ਚੇਂਜਸ ਦੇ ਅੰਦਰ, ਮਾਮੂਲੀ ਚੇਂਜਸ ਦੇ ਅੰਦਰ ਉਹਨੂੰ ਉੱਥੇ ਠੀਕ ਕਰਨ ਦੀ ਕੋਸ਼ਿਸ਼ ਕਰੀਦੀ ਹੈ।
ਜੀ। ਤੇ ਫਿਰ ਇਹ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਅਗਰ ਆਪਾਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰੀਏ ਤਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀ ਇਹ ਰੋਕਥਾਮ ਕਰਦੇ ਨੇ?
ਨਹੀਂ, ਹੁਣ ਇਹ ਤੇ ਹੋ ਗਏ ਇਰੀਟੇਬਲ ਬਾਉਲ ਸਿੰਡਰਮ, ਜਿੱਦਾਂ ਤੁਹਾਡੀ ਆਂਤੜੀਆਂ ਤੋਂ ਰਿਲੇਟਡ, ਖਾਣਾ ਖਾ ਰਹੇ ਹੋ, ਮੋਸ਼ਨ ਜਲਦੀ ਆ ਰਿਹਾ, ਵਾਸ਼ਰੂਮ ਜਲਦੀ ਜਾ ਰਹੇ ਹੋ, ਇਹ ਵੀ ਘੱਟ ਤੋਂ ਘੱਟ ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਡਾਈਜੈਸਟਿਵ ਸਿਸਟਮ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਤੇ ਤੁਸੀਂ ਬਿਲਕੁਲ ਨਾਰਮਲ ਹੋ ਜਾਂਦੇ ਹੋ।
ਜੀ।
ਕਿਉਂਕਿ ਹਰ ਇੱਕ ਬਿਮਾਰੀ ਦੀ ਜੜ੍ਹ ਤੁਹਾਡੇ ਪੇਟ ਤੋਂ ਹੀ ਸ਼ੁਰੂ ਹੁੰਦੀ ਹੈ, ਲੀਵਰ ਤੋਂ ਸ਼ੁਰੂ ਹੁੰਦੀ ਹੈ।
ਜੀ।
ਤਾਂ ਆਪਾਂ ਹਰ ਇੱਕ ਨੂੰ ਕਹਿੰਦੇ ਕਿ ਵੀ ਇਹ ਚੂਰਨ ਜ਼ਰੂਰ ਖਾਇਆ ਕਰੋ ਖਾਣਾ ਖਾਣ ਤੋਂ ਬਾਅਦ, ਕਿ ਡਾਈਜੈਸ਼ਨ ਤੁਹਾਡੀ ਅਗਰ ਪ੍ਰੋਪਰ ਹੈਗੀ ਹੈ ਤੇ ਬਾਡੀ ਬਿਲਕੁਲ ਨਾਰਮਲ ਰਹੇਗੀ।
ਜੀ।
ਲੇਡੀਜ਼ ਨੂੰ ਵੀ ਹਾਰਮੋਨਲ ਪ੍ਰੋਬਲਮਸ ਨਹੀਂ ਆਉਂਦੀਆਂ।
ਜੀ।
ਉਹਦੇ ਲਈ ਆਪਾਂ ਇੱਕ ਲੀਵਰ ਟੌਨਿਕ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ, ਕਾੜਾ ਹੈਗਾ।
ਜੀ।
ਇਹ ਬਹੁਤ ਵਧੀਆ ਹੈਗਾ ਕਾੜਾ। ਇਹ ਤੁਸੀਂ ਕੁਛ ਨਹੀਂ ਕਰੇ, ਇਹਦੇ 2 ਚਮਚੇ ਇੱਕ ਕਟੋਰੀ ਪਾਣੀ ਦੇ ਅੰਦਰ ਸਵੇਰੇ ਪੀਣੇ ਆ ਬਸ।
ਜੀ।
ਦਿਨ 'ਚ ਇੱਕ ਵਾਰ, ਪੂਰੇ ਦਿਨ 'ਚ ਇੱਕ ਵਾਰ ਪੀਣਾ ਤੁਹਾਡੇ ਲਈ ਬਿਲਕੁਲ, ਕਿਉਂਕਿ ਆਪਾਂ ਇਹਨੂੰ ਕਨਸੈਂਟਰੇਟ ਬਣਾਇਆ ਹੈਗਾ, ਜੜੀ ਬੂਟੀਆਂ ਨੂੰ ਉਬਾਲ ਕੇ ਕਾੜਾ ਬਣਾਤਾ ਤੁਹਾਡਾ, ਉਹ ਕਾੜੇ ਦੇ ਸ਼ੇਪ 'ਚ ਹੈਗਾ। ਦਿਨ 'ਚ ਇੱਕ ਵਾਰ ਲੈਣ ਨਾਲ ਤੁਹਾਡੀ ਲੀਵਰ ਦੀ ਸਮੱਸਿਆ ਸਾਰੀਆਂ ਹੌਲੀ ਹੌਲੀ, ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਦਵਾਈ, ਸਾਡੀ ਬਣੀ ਹੋਈ ਫੈਕਟਰੀ ਦੀ ਦਵਾਈ ਖਾਓਗੇ ਤਾਂ ਤੁਸੀਂ ਬਿਲਕੁਲ ਹੀ 2 ਦਿਨਾਂ ਦੇ ਅੰਦਰ ਠੀਕ ਹੋ ਜਾਓਗੇ।
ਜੀ।
ਹਰ ਇੱਕ ਚੀਜ਼ ਟਾਈਮ ਲੈਂਦੀ ਹੈ, ਜਿੱਦਾਂ ਖਰਾਬ ਹੋਣ ਨੂੰ ਟਾਈਮ ਲੱਗਦਾ, ਉਹਦਾ ਰਿਪੇਅਰ ਹੋਣ ਨੂੰ ਵੀ ਟਾਈਮ ਲੱਗਦਾ।
ਠੀਕ ਹੋਣ ਨੂੰ ਵੀ।
ਆਯੁਰਵੇਦਾ ਹੌਲੀ ਹੌਲੀ ਰਿਪੇਅਰ ਕਰਦਾ ਪਰ ਪਰਮਾਨੈਂਟ ਕਰਦਾ।
ਤਾਂ ਤੁਹਾਡੀ ਇੱਕ ਚਾਹ ਹੈ ਜਿਹੜੀ ਜਿਸ ਦਾ ਕਾਫੀ ਨਾਮ ਸੁਣਿਆ ਹੈ, ਤਾਂ ਇੱਕ ਵਾਰ ਉਹ ਵੀ ਦਿਖਾਓ ਕਿਹੜੀ ਚਾਹ ਹੈ?
ਇਹ ਸਾਡੀ ਹਰਬਲ ਟੀ ਹੈਗੀ ਹੈ, ਇਨਸਟੈਂਟ ਹਰਬਲ ਟੀ ਹੈਗੀ ਹੈ।
ਹਰਬਲ ਟੀ। ਤਾਂ ਇਸ ਦੀ ਕੀ ਖਾਸੀਅਤ ਹੈ? ਗ੍ਰੀਨ ਟੀ ਸੁਣਿਆ ਸੀ, ਬਲੈਕ ਟੀ ਸੁਣਿਆ ਸੀ, ਇਹ ਹਰਬਲ ਟੀ ਕੀ ਆ? ਮਤਲਬ ਇਸ ਦੇ ਵਿੱਚ ਜੜੀਆਂ ਬੂਟੀਆਂ ਨੇ ਜਾਂ ਕੀ ਪਾਇਆ ਹੋਇਆ?
ਇਹ ਹਰਬਲ ਟੀ ਨਹੀਂ, ਜੜੀ ਬੂਟੀਆਂ ਨਾਲ ਬਣਾਇਆ ਹੋਇਆ ਤੇ ਇਹਨੂੰ ਪੀਣਾ ਵੀ ਬਹੁਤ ਸੌਖਾ।
ਜੀ।
ਸਿਰਫ ਇੱਕ ਚਮਚਾ ਚਾਹ ਦਾ ਪਾਊਡਰ ਕੱਪ 'ਚ ਪਾਇਆ, ਉੱਤੋਂ ਗਰਮ ਪਾਣੀ ਪਾਓ, ਚਾਹ ਤਿਆਰ। ਨਾ ਤੁਹਾਨੂੰ ਦੁੱਧ ਪਾਉਣ ਦੀ ਲੋੜ ਹੈ, ਨਾ ਚੀਨੀ ਪਾਉਣ ਦੀ ਲੋੜ ਹੈ, ਨਾ ਮਿਕਸ ਕਰਨ ਦੀ ਲੋੜ ਹੈ, ਕੁਛ ਕਰਨ ਦੀ ਲੋੜ ਨਹੀਂ, ਨਾ ਛਾਣਨ ਦੀ ਲੋੜ ਹੈ।
ਤਾਂ ਇਹਦਾ ਫਾਇਦਾ ਕੀ ਆ ਹਰਬਲ ਟੀ ਤੁਸੀਂ ਜਿਹੜੀ ਇਹ ਲਿਖਿਆ ਹੋਇਆ ਹੈ ਟੇਸਟੀ, ਹੈਲਦੀ, ਔਰਗੈਨਿਕ, ਤਾਂ ਕੀ ਕੁਛ ਇਹ 'ਚ ਤੁਸੀਂ ਪਾਇਆ ਹੋਇਆ ਹੈ?
ਇਹਦੇ ਅੰਦਰ 7 ਤਰ੍ਹਾਂ ਦੀ ਜੜੀ ਬੂਟੀਆਂ ਪਾਈਆਂ ਹੋਈਆਂ, ਜਿਹੜੀ ਤੁਹਾਨੂੰ ਰੋਜ਼ ਡਾਈਜੈਸ਼ਨ ਦੇ ਅੰਦਰ, ਬਲੱਡ ਸਰਕੂਲੇਸ਼ਨ ਦੇ ਅੰਦਰ ਹੈਲਪ ਕਰਦੀਆਂ, ਐਨਰਜੀ ਲੈਵਲ ਤੁਹਾਡਾ ਬੂਸਟ ਕਰਦੀਆਂ।
ਜੀ। ਜੀ।
ਹੁਣ ਜਿੱਦਾਂ ਅਸ਼ਵਗੰਧਾ ਵਗੈਰਾ ਹੋਰ ਚੀਜ਼ਾਂ ਹੋ ਗਈਆਂ, ਉਹਨਾਂ ਦੇ ਐਕਸਟ੍ਰੈਕਟ ਵੀ ਪਾਏ ਹੋਏ ਕਿ ਬਾਡੀ ਨੂੰ ਤਾਕਤ ਦਿੰਦੀਆਂ। ਨਾਰਮਲ ਟੀ ਦੇ ਬਰਾਬਰ ਹੀ ਲੱਗਦੀ ਹੈ।
ਤੇ ਇਹ ਮਤਲਬ ਪੀਣੀ ਕਦੋਂ ਆ, ਸਹੀ ਵੇਲਾ ਕੀ ਆ?
ਜਿੱਦਾਂ ਤੁਸੀਂ ਨਾਰਮਲ ਚਾਹ ਪੀਂਦੇ ਹੋ, ਤੜਕੇ ਉੱਠ ਕੇ ਪੀ ਲਓ, 10 11 ਵਜੇ, 12 ਵਜੇ, ਆਫਿਸ ਦੇ ਅੰਦਰ ਜਦ ਮਰਜ਼ੀ।
ਤੜਕੇ ਉੱਠ ਕੇ।
ਇਹਦਾ ਇੱਕ ਚਮਚਾ ਕੱਢਿਆ, ਗਰਮ ਪਾਣੀ ਪਾਣਾ ਬਸ।
ਅੱਛਾ, ਫਿਰ ਸਵਾਦ ਕਿਹੋ ਜਿਹਾ ਹੁੰਦਾ?
ਬਿਲਕੁਲ ਨਾਰਮਲ ਚਾਹ ਦੀ ਤਰ੍ਹਾਂ, ਜਿੱਦਾਂ ਤੁਸੀਂ ਨਾਰਮਲ ਚਾਹ ਪੀਂਦੇ ਹੋ ਉਹਦੀ ਤਰ੍ਹਾਂ ਹੀ ਹੁੰਦਾ।
ਜੀ।
ਰੰਗ ਵੀ ਸੇਮ ਡਿੱਟੋ ਉਹਦੀ ਤਰ੍ਹਾਂ ਹੀ ਹੋਊਗਾ।
ਜੀ। ਤਾਂ ਅੱਜ ਕੱਲ੍ਹ ਲੋਕ ਕਹਿ ਦਿੰਦੇ ਨੇ ਨਾ ਵੀ ਚਾਹ ਪੀਣੀ ਆ ਜਿਹੜੀ ਉਹ ਨੁਕਸਾਨਦੇਹ ਆ, ਜ਼ਿਆਦਾ ਚਾਹ ਨਹੀਂ ਪੀਣੀ ਚਾਹੀਦੀ, ਤਾਂ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਨਹੀਂ, ਇਹਦਾ ਤੇ ਕੋਈ ਸਾਈਡ ਇਫੈਕਟ ਨਹੀਂ ਹੈ, ਜੜੀ ਬੂਟੀਆਂ ਨਾਲ ਬਣੀ ਹੋਈ ਹੈ, ਬਿਲਕੁਲ ਪਿਓਰ ਹਰਬਲ ਟੀ ਹੈਗੀ ਹੈ। ਇਹਦੇ ਪੀਣ ਨਾਲ ਜਿੱਦਾਂ ਨਾਰਮਲ ਟੀ ਤੋਂ ਤੁਸੀਂ, ਨਾਰਮਲ ਟੀ ਦੇ ਅੰਦਰ ਨਿਕੋਟੀਨ ਲੈਵਲ ਹਾਈ ਹੁੰਦੇ ਆ, ਉਹਦੇ ਅੰਦਰ ਨਿਕੋਟੀਨ ਹੁੰਦੀ ਹੈ ਤੇ ਉਹ ਲੈਵਲ ਘੱਟ ਜਾਂਦੇ ਆ।
ਜੀ। ਜੀ।
ਤੁਸੀਂ ਇਹ ਚਾਹ ਪੀਓਗੇ, ਇਹ ਫਾਇਦਾ ਦਊਗੀ ਤੁਹਾਨੂੰ, ਬਾਡੀ ਦੇ ਅੰਦਰ ਨਿਕੋਟੀਨ ਘਟੂਗਾ, ਹੋਰ ਫਾਇਦੇਮੰਦ ਹੈਗੀ।
ਜੀ।
ਦਿਨ 'ਚ ਇਹ ਤੇ ਬੱਚਿਆਂ ਨੂੰ ਵੀ ਪਿਲਾਓ।
ਜੀ।
ਤੁਲਸੀ ਵੀ ਇਹਦੇ ਅੰਦਰ ਪਾਈ ਹੋਈ ਹੈ, ਤੁਲਸੀ ਦੇ।
ਤੇ ਫਿਰ ਜਿਵੇਂ ਉਹ ਦੂਜੀ ਨਾਰਮਲ ਚਾਹ ਪੀਂਦੇ ਆ, ਕਹਿੰਦੇ ਨੀ ਵੀ ਸਰੀਰ ਕੰਡੇ 'ਤੇ ਹੋ ਗਿਆ, ਫਿਰ ਇਹ ਵੀ ਕੰਡੇ 'ਤੇ ਕਰ ਦਿੰਦੀ ਆ?
ਹਾਂ, ਇਹ ਬਾਡੀ ਦਾ ਐਨਰਜੀ ਲੈਵਲ ਜਦ ਬੂਸਟ ਹੁੰਦਾ, ਤੁਸੀਂ ਫੀਲ ਕਰਦੇ ਹੋ ਕਿ ਐਨਰਜੈਟਿਕ ਫੀਲ ਕਰਦੇ ਹੋ, ਬਿਲਕੁਲ ਤਾਕਤ ਆਉਂਦੀ ਹੈ।
ਜੀ।
ਹਾਂ, ਉਹ ਤੋਂ ਇਸ ਲਈ ਵਧੀਆ ਕਿ ਤੁਹਾਡੀ ਬਾਡੀ ਦਾ ਨਿਕੋਟੀਨ ਲੈਵਲ ਇਹ ਕੰਟਰੋਲ ਕਰ ਦਿੰਦੀ ਹੈ, ਤੁਹਾਡੀ ਨਿਕੋਟੀਨ ਗਿਰ ਜਾਂਦੀ ਹੈ ਥੱਲੇ। ਉਹਦੇ ਅੰਦਰ ਜਿੰਨੀ ਜ਼ਿਆਦਾ ਪੀਓਗੇ ਨਿਕੋਟੀਨ ਲੈਵਲ ਵੱਧਦਾ, ਇਹਦੇ ਨਾਲ ਨਹੀਂ ਵੱਧਦਾ, ਇਹਦੇ ਨਾਲ ਤੁਹਾਡਾ ਐਨਰਜੀ ਲੈਵਲ ਵੱਧਦਾ ਬਾਡੀ ਦਾ।
ਜੀ। ਤਾਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਤੁਸੀਂ ਆਪਣੇ ਪ੍ਰੋਡਕਟ ਆਪਣੀ ਫੈਕਟਰੀ ਰਾਹੀਂ ਵੀ ਸੇਲ ਕਰਦੇ ਹੋ, ਤੁਹਾਡੀਆਂ ਵੱਖ-ਵੱਖ ਬ੍ਰਾਂਚਾਂ ਵੀ ਨੇ। ਮੰਨ ਲਓ ਕੋਈ ਬੰਦਾ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ, ਤੁਹਾਡੇ ਪ੍ਰੋਡਕਟ ਨੇ ਜਿਹੜੇ ਉਹ ਵੇਚਣੇ ਚਾਹੁੰਦਾ ਹੈ, ਤਾਂ ਇਸ ਵਾਸਤੇ ਕੀ ਕਰਨਾ ਪਊਗਾ? ਕਿਵੇਂ ਉਹ ਤੁਹਾਡੀ ਇੱਕ ਬ੍ਰਾਂਚ ਆ ਜਿਹੜੀ ਉਹ ਲੈ ਸਕਦਾ ਹੈ ਜਾਂ ਤੁਹਾਡੇ ਪ੍ਰੋਡਕਟ ਵੇਚ ਸਕਦਾ ਹੈ?
ਅਸੀਂ ਤੇ ਆਪਣੇ ਯੰਗ ਮੁੰਡਿਆਂ ਨੂੰ ਕਹਿੰਦੇ ਆ, ਜਿਨ੍ਹਾਂ ਨੇ ਫਾਰਮੇਸੀ ਕੀਤੀ ਹੋਈ ਹੈ, ਜਿਹੜਿਆਂ ਨੂੰ ਹੁਣ ਕੰਮ ਨਹੀਂ ਹੈ, ਉਹ ਸਾਡੇ ਕੋਲ ਆਉਣ, ਸਾਡੇ ਤੋਂ ਪਹਿਲਾਂ ਥੋੜ੍ਹਾ ਟਾਈਮ ਦੇ ਕੇ ਸਾਡੇ ਤੋਂ ਸਿੱਖਣ ਕਿ ਸਾਡੇ ਪ੍ਰੋਡਕਟ ਕੀ ਕੀ ਕੰਮ ਕਰਦੇ ਆ।
ਪੂਰਾ ਟ੍ਰੇਨ ਕਰਕੇ ਫੇਰ।
ਪੂਰਾ ਟ੍ਰੇਨ ਕਰਕੇ 5-7 ਦਿਨ ਸਾਡੇ ਨਾਲ ਬੈਠਣ, ਸਾਡੀ ਦੁਕਾਨ 'ਤੇ ਬੈਠਣ, ਸਾਡੇ ਫੈਕਟਰੀ 'ਚ ਆਉਣ, ਸਾਡੇ ਨਾਲ ਦੇਖਣ ਕਿ ਚੀਜ਼ ਕਿੱਦਾਂ ਬਣਦੀ ਹੈ, ਕਿਉਂਕਿ ਉਹ ਦੇਖਣਗੇ, ਕਰਨਗੇ, ਤਾਂ ਹੀ ਜਾ ਕੇ ਅੱਗੇ ਪਬਲਿਕ ਨੂੰ ਦੱਸਣਗੇ ਕਿ ਹਾਂ ਵੀ ਸਾਡਾ ਪ੍ਰੋਡਕਟ ਕੀ ਕੰਮ ਕਰਦਾ ਅਤੇ ਗਰੰਟੀ ਨਾਲ ਠੀਕ ਕਰਦਾ।
ਜੀ। ਤਾਂ ਅੱਜ ਕੱਲ੍ਹ ਜਿਵੇਂ ਬੇਰੁਜ਼ਗਾਰੀ ਬੜੀ ਵੱਧ ਗਈ ਆ, ਤਾਂ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਨੌਕਰੀ ਨਾਲੋਂ ਆਪਣਾ ਕੰਮ ਕਰ ਲਓ, ਤਾਂ ਇਸ ਖੇਤਰ ਦੇ ਵਿੱਚ ਇੱਕ ਵਧੀਆ ਰੁਜ਼ਗਾਰ ਦਾ ਸਾਧਨ ਵੀ ਮਿਲ ਸਕਦਾ।
ਹਾਂ, ਅਸੀਂ ਤਾਂ ਹਰ ਇੱਕ ਨੂੰ ਇਹੀ ਪ੍ਰੋਵਾਈਡ ਕਰੀਦਾ ਕਿ ਕਹੀਦਾ ਕਿ ਸਾਡੇ ਤੋਂ ਆ ਕੇ ਸਿੱਖ ਕੇ ਆਪਣਾ ਪਰਸਨਲ ਕੰਮ ਖੋਲ੍ਹੋ। ਉਹਦੇ ਅੰਦਰ ਕੋਈ ਦਿੱਕਤ ਆਉਂਦੀ ਹੈ, ਅਸੀਂ ਹਮੇਸ਼ਾ ਨਾਲ ਖੜ੍ਹੇ ਹੁੰਦੇ ਹਾਂ, ਕਿਉਂਕਿ ਸਾਡੀ ਮੈਡੀਸਨ, ਹਰ ਇੱਕ ਮੈਡੀਸਨ ਆਯੂਸ਼ ਡਿਪਾਰਟਮੈਂਟ ਤੋਂ ਪਾਸ ਹੈਗੀ ਹੈ, ਲਾਇਸੈਂਸਡ ਕੰਪਨੀ ਹੈਗੀ ਹੈ, ਪੰਜਾਬ ਆਯੁਰਵੈਦਿਕ ਡਿਪਾਰਟਮੈਂਟ ਤੋਂ ਪਾਸ ਹੈਗੀ ਹੈ, ਸਾਰੇ ਨੋਰਮਸ ਫੋਲੋ ਕਰਦੇ ਹਾਂ ਅਸੀਂ।
ਤੇ 26 ਸਾਲ ਦਾ ਤਜਰਬਾ ਵੀ ਹੈ।
26 ਇਅਰਸ ਹੋ ਗਏ ਸਾਨੂੰ ਬੇਸਿਕਲੀ ਇਸ ਲਾਈਨ ਦੇ ਅੰਦਰ ਕੰਮ ਕਰਦੇ ਨੂੰ।
ਜੀ।
ਹਾਂ, ਅਤੇ ਕੋਈ ਵੀ ਯੰਗ ਮੁੰਡਾ ਜਿਹਨੂੰ ਕੋਈ ਕੰਮ ਦੀ ਪ੍ਰੋਬਲਮ ਹੈ ਜਾਂ ਆਯੁਰਵੈਦਿਕ ਦੇ ਅੰਦਰ ਇੰਟਰਸਟ ਬਹੁਤ ਜ਼ਿਆਦਾ ਹੈਗਾ ਅਤੇ ਉਹਨੂੰ ਕੁਛ ਵੀ ਹੈਲਪ ਚਾਹੀਦੀ, ਸਾਡੇ ਕੋਲ ਆਵੇ, ਅਸੀਂ ਉਹਨੂੰ ਸ਼ੋਪ ਕਰਵਾ ਕੇ ਉਹਦੇ ਨਾਲ ਕੰਮ ਕਰਵਾ ਕੇ ਦੇਵਾਂਗੇ ਉਹਨੂੰ ਅਤੇ ਹਰ ਇੱਕ ਤਰ੍ਹਾਂ ਦੇ ਅਪਰੂਵਲਸ ਉਹਨੂੰ ਲੈ ਕੇ ਦੇਵਾਂਗੇ।
ਤਾਂ ਧੰਨਵਾਦ ਜੀ।
Thank you, ਸਤਿ ਸ਼੍ਰੀ ਅਕਾਲ।
ਸੋ ਸਤਪਾਲ ਜੀ ਨਾਲ ਗੱਲਬਾਤ ਕੀਤੀ ਹੈ, ਫਿਟ ਲਾਈਫ ਹਰਬਲ ਦੇ ਪ੍ਰੋਡਕਟਾਂ ਬਾਰੇ ਗੱਲਬਾਤ ਕੀਤੀ ਹੈ, ਚਾਹੇ ਉਹ ਸੈਕਸ਼ੂਅਲ ਲਾਈਫ ਦੇ ਨਾਲ ਜੁੜੇ ਪ੍ਰੋਡਕਟ ਹੋਣ, ਚਾਹੇ ਉਹ ਸਾਡੇ ਹਾਜ਼ਮੇ ਦੇ ਨਾਲ, ਸਾਡੇ ਲੀਵਰ ਨਾਲ ਜਾਂ ਫਿਰ ਜੋੜਾਂ ਦੇ ਨਾਲ ਜੁੜੇ ਪ੍ਰੋਡਕਟ ਹੋਣ, ਤਾਂ ਹੋਰ ਵੀ ਬਹੁਤ ਸਾਰੇ ਖੇਤਰਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਇਸ ਕੰਪਨੀ ਦੇ ਤੁਸੀਂ ਲੈ ਸਕਦੇ ਹੋ। ਔਨਲਾਈਨ ਵੀ ਤੁਸੀਂ ਇਹਨਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਕਾਲ ਕਰਕੇ ਜਾਂ ਫਿਰ ਇਹਨਾਂ ਰਾਹੀਂ ਮੈਸੇਜ ਰਾਹੀਂ ਸੰਪਰਕ ਕਰਕੇ ਵੀ ਤੁਸੀਂ ਮੰਗਵਾ ਸਕਦੇ ਹੋ। ਤਾਂ ਇੰਡੀਆ ਦੇ ਨਾਲ ਨਾਲ ਵਿਦੇਸ਼ਾਂ ਦੇ ਵਿੱਚ ਵੀ ਇਸ ਦੀ ਡਿਲੀਵਰੀ ਆ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਅਗਰ ਤੁਸੀਂ ਆਪਣਾ ਰੁਜ਼ਗਾਰ ਚਲਾਉਣਾ ਚਾਹੁੰਦੇ ਹੋ, ਤੁਸੀਂ ਬੇਰੁਜ਼ਗਾਰ ਹੋ ਜਾਂ ਫਿਰ ਤੁਸੀਂ ਕੋਈ ਆਪਣਾ ਕੰਮਕਾਰ ਖੋਲ੍ਹਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਵੀ ਇੱਕ ਸੁਨਹਿਰੀ ਮੌਕਾ ਹੈ ਜਿਹੜਾ ਇਹ ਹੋ ਸਕਦਾ ਹੈ। ਤਾਂ ਤੁਸੀਂ ਆਯੁਰਵੇਦ ਦੇ ਖੇਤਰ ਦੇ ਵਿੱਚ ਇਹਨਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਵੀ ਸੇਲ ਕਰ ਸਕਦੇ ਹੋ। ਤਾਂ ਉਸ ਦੇ ਲਈ ਵੀ ਤੁਸੀਂ ਸਕਰੀਨ 'ਤੇ ਦਿੱਤੇ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹੋ।